ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਸਾਰੇ? ਠੀਕ ਠਾਕ ਜੀ? ਚਲੋ ਆਜੋ ਤੁਹਾਨੂੰ ਮਿਲਾਉਂਦੇ ਹਾਂ ਅੱਜ ਵੀਰ ਨਾਲ, ਜਿਨ੍ਹਾਂ ਤੋਂ ਆਪਾਂ ਉਦੋਂ tattoo ਕਰਵਾਇਆ ਸੀ ਤੇ ਤੁਹਾਡੇ ਨਾਲ ਬਲੌਗ ਵੀ ਸਾਂਝਾ ਕੀਤਾ ਸੀਗਾ ਵੀਰ ਦਾ। ਤੇ ਉਦਣ ਜਾਣਕਾਰੀ ਵੀਰ ਬਾਰੇ ਦੱਸਣੀ ਥੋੜੀ ਘਟ ਗਈ ਸੀਗੀ, ਕਿਉਂਕਿ ਵੀਰ ਬਾਰੇ ਜ਼ਿਆਦਾ ਮੈਂ ਦੱਸਿਆ ਨਹੀਂ ਗਿਆ ਹੈਗਾ ਉਹਦੇ ਵਿੱਚ, ਇਕੱਲਾ ਆਪਾਂ ਇਨਫੋਰਮੇਸ਼ਨ ਦਿੱਤੀ ਸੀ ਵੀ ਅਮਲੋਹ ਦੇ ਵਿੱਚ ਵੀਰ ਦੀ tattoo ਸਟੂਡੀਓ ਆ। ਤੇ ਅੱਜ ਵੀਰ ਨਾਲ ਪਰਸਨਲ ਉਹਨਾਂ ਬਾਰੇ ਜਾਣਕਾਰੀ ਲੈਂਦੇ ਆ, ਮਿਲਦੇ ਆਪਾਂ ਵੀਰ ਨੂੰ। ਹੋਰ ਵੀਰੇ ਕਿਵੇਂ ਹੋ? ਠੀਕ ਠਾਕ?
ਸਤਿ ਸ੍ਰੀ ਅਕਾਲ ਵੀਰ ਜੀ, ਹੋਰ ਠੀਕ ਹੋ ਜੀ?
ਠੀਕ ਠਾਕ ਜੀ।
ਚਲੋ ਵਧੀਆ ਜੀ। ਮੇਰਾ ਨਾਮ Manjot Singh ਹੈ ਜੀ ਤੇ ਮੈਂ ਮਸ਼ਰਾਈ ਖੁਰਦ ਪਿੰਡ ਤੋਂ ਬਿਲੋਂਗ ਕਰਦਾ।
ਹਾਂਜੀ।
ਤੇ ਮੇਰਾ ਜੀ ਮਲੋਹ ਅ, ਮਲੋਹ ਸਿਟੀ ਦੇ ਵਿੱਚ tattoo studio, wave tattoo studio ਦੇ ਨਾਮ ਤੇ। ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ ਵੀਰੇ ਦੇ ਆਪਾਂ ਇਹ tattoo ਕੀਤਾ ਸੀਗਾ ਤੇ ਹੀਲਿੰਗ ਪ੍ਰੋਸੈਸ ਬਹੁਤ ਵਧੀਆ ਹੋਇਆ ਇਹਦਾ tattoo ਦਾ, ਤੇ ਥੋੜਾ ਜਿਹਾ ਕਲਰ ਹੋਰ ਡਾਰਕ ਹੋਊਗਾ। ਤੇ ਵੀਰ ਨੂੰ ਤੁਸੀਂ ਤਸੱਲੀ ਬਖਸ਼ ਕੰਮ ਕਰਦੇ ਹਾਂ ਅਸੀਂ, ਵੀਰ ਨੂੰ ਚਾਹੇ ਲਾਈਵ ਕੈਮਰਾ ਉੱਤੇ ਪੁੱਛ ਲਓ, ਤੇ ਵਧੀਆ ਕੰਮ ਆ ਆਪਣਾ।
ਹਾਂ,
ਬਾਕੀ ਵੀਰ ਤੋਂ ਪੁੱਛ ਲਓ ਤੁਸੀਂ।
ਤੇ ਉਦਣ ਆਪਾਂ ਬਲੌਗ ਤਾਂ ਸਾਂਝਾ ਕੀਤਾ ਸੀਗਾ ਤੁਹਾਡੇ ਨਾਲ, ਤੇ ਬਲੌਗ ਵਿੱਚ ਆਪਾਂ ਪੂਰੀ ਜਾਣਕਾਰੀ ਦਿੱਤੀ ਸੀ। ਤੇ ਮੈਂ ਤਾਂ ਅਹ, ਇੰਨਾ ਕੁ ਤੁਸੀਂ ਦੱਸੋ ਵੀ ਅਹ, ਜਿਵੇਂ ਆਪਾਂ tattoo ਬਾਰੇ ਪੁੱਛ ਰਹੇ ਹਾਂ ਵੀ ਤੁਸੀਂ ਜਿਵੇਂ ਤੁਹਾਡੇ ਨਾਲ ਕੰਟੈਕਟ ਕਰਨਾ ਹੋਵੇ, ਉਹ ਦੱਸਿਓ ਵੀ ਕਿੱਦਾਂ ਕੰਟੈਕਟ ਕੀਤਾ ਜਾ ਸਕਦਾ।
ਹਾਂਜੀ ਹਾਂਜੀ। ਮੇਰਾ ਜੀ ਇੰਸਟਾਗ੍ਰਾਮ ਤੇ ਪੇਜ ਆ wave tattoo studio ਦੇ ਨਾਮ ਤੇ, ਤੁਸੀਂ ਉਹਦੇ ਉੱਪਰ ਡਾਇਰੈਕਟ ਮੈਸੇਜ ਕਰ ਦਿਓ, ਡੀਐਮ ਕਰ ਦਿਓ, ਮੈਂ ਜ਼ਰੂਰ ਦੇਖੂੰਗਾ।
ਹਾਂਜੀ ਹਾਂਜੀ। ਠੀਕ ਹੈ ਜੀ। ਹਾਂਜੀ।
ਕੋਈ ਵੀ ਚਹੇਤਾ ਜਾਂ ਕੋਈ ਕੋਈ ਵੀ ਪਲਾਨ ਕਰ ਰਹੇ ਤੁਸੀਂ tattoo ਕਰਵਾਉਣ ਦਾ, ਤਾਂ ਇੱਕ ਵਾਰ ਵਿਜ਼ਿਟ ਜ਼ਰੂਰ ਕਰਿਓ।
ਠੀਕ ਹੈ ਜੀ।
ਹਾਂਜੀ।
ਤੇ ਹੋਰ ਕੋਈ ਆਪਣੀ ਆਈਡੀ, ਈਮੇਲ ਆਈਡੀ ਵਗੈਰਾ ਕੋਈ ਹੈਗੀ ਹੈ ਜਿਹੜੀ ਆਪਾਂ ਦਰਸ਼ਕਾਂ ਨੂੰ ਦੱਸ ਸਕੀਏ?
ਹੋਪਫੁਲੀ ਮੈਂ ਜ਼ਿਆਦਾ ਇੰਸਟਾਗ੍ਰਾਮ ਤੇ ਆਪਣਾ ਜਿਹੜਾ ਕੰਮ ਆ ਉਹ ਅਪਲੋਡ ਕਰਦਾ ਹਾਂ, ਤੇ ਬਸ ਫੇਸਬੁੱਕ ਤੇ ਵੀ ਤੁਸੀਂ ਦੇਖ ਸਕਦੇ ਹੋ ਵੈਸੇ, because ਥੋੜੀ ਘੱਟ ਯੂਜ਼ ਕਰਦੇ ਹਾਂ ਆਪਾਂ।
ਠੀਕ ਹੈ ਜੀ। ਠੀਕ ਹੈ ਜੀ।
ਤੇ ਮਤਲਬ ਜ਼ਿਆਦਾ ਅਹ, ਜੇ ਮਤਲਬ ਜਿੱਦਾਂ ਕਹਿ ਦਈਏ ਵੀ ਅੱਜ ਦੇ ਟਾਈਮ ਦੇ ਵਿੱਚ ਹਨਾ ਰੀਲਾਂ ਵਗੈਰਾ ਮਤਲਬ ਜ਼ਿਆਦਾ ਦੇਖਦੇ ਨੇ ਲੋਕ, ਤੇ ਤਾਂ ਕਰਕੇ ਇੰਸਟਾਗ੍ਰਾਮ ਤੇ ਜ਼ਿਆਦਾ ਪਾਉਣੇ ਪਸੰਦ ਕਰਦੇ ਆ।
ਠੀਕ ਹੈ। ਅੱਜ ਕੱਲ੍ਹ ਰੀਲਾਂ ਵਗੈਰਾ ਵੱਧ ਚੱਲਦੇ। ਹੂੰ। ਠੀਕ ਹੈ, ਠੀਕ ਹੈ ਵੀਰ। ਵੀਰ ਕਹਿੰਦਾ ਵੀ ਵੱਧ ਤੋਂ ਵੱਧ ਇੰਸਟਾਗ੍ਰਾਮ ਦੇ ਉੱਤੇ ਸ਼ੇਅਰ ਕਰਦੇ ਹਾਂ ਅਸੀਂ, ਤੇ ਉਸ ਹਿਸਾਬ ਨਾਲ ਤੁਸੀਂ ਵੀਰ ਨੂੰ ਫੋਲੋ ਕਰ ਸਕਦੇ ਹੋ, wave tattoo studio Instagram ਦੇ ਉੱਪਰ, ਤੇ ਸਾਂਝਾ ਕੀਤਾ ਸੀਗਾ ਉਹਦੇ ਵਿੱਚ ਵੀ ਤੁਸੀਂ ਵੀਰ ਬਾਰੇ ਜਾਣਕਾਰੀ, ਕਿਉਂਕਿ ਜਿੱਦਣ ਪਹਿਲਾਂ ਮੈਂ ਵੀਰ ਨੂੰ ਮਿਲਿਆ ਸੀਗਾ ਨਾ, ਤੇ ਉਹ ਮੇਰਾ ਦੋਸਤ ਸੀਗਾ, ਮੈਂ ਉਹਨੂੰ ਵੈਸੇ ਹੀ ਕਹਿਤਾ ਵੀ ਮੈਂ tattoo ਕਰਵਾਉਣਾ, ਤੇ ਉਹ ਵੀਰ ਕਹਿੰਦਾ ਵੀ ਆਪਣਾ ਇੱਕ ਦੋਸਤ ਹੈਗਾ ਵੀ ਉਹਦੇ ਕੋਲ ਚੱਲਦੇ ਆਪਾਂ, ਭਰਾ ਹੈ ਆਪਣਾ ਕਹਿੰਦਾ।
ਹਾਂਜੀ ਵੀਰੇ। ਹਾਂਜੀ ਹਾਂਜੀ। ਹੂੰ
ਮੈਂ ਕਿਹਾ ਚਲੋ ਠੀਕ ਹੈ। ਮੇਰਾ ਫਸਟ ਫਸਟ ਐਕਸਪੀਰੀਅੰਸ ਆ tattoo ਦਾ, ਤੇ ਮੈਂ ਸੋਚਿਆ ਸੀਗਾ ਵੀ ਜਦੋਂ ਵੀ ਮੈਂ tattoo ਕਰਵਾਉਣਾ ਤਾਂ ਮੈਂ ਕਿਸੇ ਵਧੀਆ ਆਰਟਿਸਟ ਤੋਂ ਹੀ ਕਰਵਾਉਂਗਾ। ਤੇ ਪਹਿਲਾਂ ਤਾਂ ਮੈਂ ਵੀਰ ਕੋਲ ਆਇਆ, ਪਹਿਲਾਂ ਮੈਂ ਦੇਖਿਆ ਵੀ ਉਹ ਮੁੰਡੇ ਦੇ ਵਧੀਆ ਸੋਹਣਾ ਕੰਮ ਕੀਤਾ ਹੋਇਆ ਸੀਗਾ ਵੀਰ ਨੇ। ਫਿਰ ਮੈਂ ਵੀਰ ਕੋਲ ਆਇਆ, ਵੀਰ ਨਾਲ ਡਿਸਕਸ ਕੀਤਾ। ਮੈਂ ਕਿਹਾ ਮੈਂ ਇੱਕ ਹਿਸਟੋਰੀਕਲ tattoo ਕਰਵਾਉਣਾ ਵੀ ਜਿਹੜਾ ਮੈਨੂੰ ਇੱਕ ਮੋਟੀਵੇਸ਼ਨ ਦਿੰਦਾ ਰਹੇ। ਜਿੱਦਾਂ ਕਿ ਆਪਾਂ tattoo ਕਰਵਾਉਂਦੇ ਆ ਤਾਂ tattoo ਕਰਵਾਉਣ ਦਾ ਇੱਕ ਮਕਸਦ ਹੁੰਦਾ ਹਰੇਕ ਦਾ।
ਹੂੰ ਬਿਲਕੁਲ।
ਮੇਰਾ ਮਕਸਦ ਸੀਗਾ ਵੀ ਮੈਂ ਮੋਟੀਵੇਟ ਰਹਾਂ ਉਹ ਚੀਜ਼ ਨਾਲ। ਤਾਂ ਫਿਰ ਵੀਰੇ ਨਾਲ ਮੈਂ ਡਿਸਕਸ ਕੀਤਾ ਤੇ ਇਹਨਾਂ ਨੇ ਮੈਨੂੰ ਇਹ ਰਿਕਮੈਂਡ ਕੀਤਾ ਵੀ ਤੁਸੀਂ ਇਹ ਵਾਲਾ tattoo ਕਰਵਾ ਲਓ।
ਹੂੰ
ਤੇ ਚਲੋ ਬਾਕੀ ਵੀਰ ਨਾਲ ਆਪਾਂ ਜੋ ਵੀ ਸੀਗਾ, ਵੀਰ ਨੇ ਐਨ ਵਧੀਆ ਆਪਣੇ ਭਰਾ ਵਾਂਗੂ ਰੱਖ ਕੇ ਕੀਤਾ ਕੰਮ। ਇਹ ਨਹੀਂ ਹੈਗਾ ਵੀ ਜਿੱਦਾਂ ਆਰਟਿਸਟ ਹੁੰਦੇ ਨੇ ਜੀ, ਅਪਾਇੰਟਮੈਂਟ ਲੈ ਲਈ, ਗੱਲ ਮੁੱਕ ਗਈ।
ਆਪਾਂ ਮਤਲਬ ਵੀਰੇ ਹੋਰ ਵੀ ਚੀਜ਼ ਹੈ ਇੱਕ, ਮਤਲਬ ਕਈ ਸਾਰੇ ਆਰਟਿਸਟ ਹੁੰਦੇ ਨੇ ਜਿੱਦਾਂ ਕਿ ਕਸਟਮਰ ਨੂੰ ਲੈ ਕੇ ਮਤਲਬ ਉਤਨਾ ਕੇਅਰਿੰਗ ਨਹੀਂ ਹੁੰਦੇ।
ਹੂੰ
ਆਪਾਂ ਮਤਲਬ ਡੀਲਿੰਗ ਤਾਂ ਚਲੋ ਇੱਕ ਸਾਈਡ ਤੇ ਰਹਿ ਗਈ, ਮਤਲਬ ਜਿਹੜਾ ਇੱਕ ਹੋ ਗਿਆ ਨਾ, ਜਿਵੇਂ ਬੰਦੇ ਨੂੰ ਐਦਾਂ ਲੱਗੇ ਕਿ ਹਾਂ ਵੀ ਐਕਸਪੀਰੀਅੰਸ ਵਧੀਆ ਹੋਵੇ, ਉਹਨੂੰ ਬੰਦੇ ਨੂੰ ਫੀਲ ਹੋਵੇ ਅੰਦਰੋਂ ਅੰਦਰ ਹੀ ਉਹ ਚੀਜ਼ ਆ, ਹੂੰ ਆਉਣ ਜੋਗੇ ਰਹੋ।
ਹੂੰ ਹਾਂ, ਵੀ ਨੈਕਸਟ ਟਾਈਮ ਤੁਸੀਂ ਆਉਣ ਜੋਗੇ ਰਹੋ।
ਹਾਂ, ਰਿਕਮੈਂਡ ਆਪਾਂ ਪਹਿਲਾਂ ਹੀ ਉਹ ਹਿਸਾਬ ਨਾਲ ਬੰਦੇ ਨੂੰ ਹਨਾ ਉਨੀ ਸਪੇਸ ਦੇਈਦੀ ਆ ਵੀ ਹਾਂ ਬੰਦਾ ਨੈਕਸਟ ਟਾਈਮ ਜ਼ਰੂਰ ਆਵੇ, ਆਪਣੇ ਕੋਲ ਹੀ ਆਵੇ।
ਹਾਂ, ਇਹ ਵੀ ਆ। ਹੂੰ ਇਹ ਤਾਂ ਹੈ।
ਹਾਂਜੀ ਵੀਰੇ।
ਤੇ ਫਿਰ ਵੀਰੇ ਤੁਹਾਨੂੰ ਇਹ ਸ਼ੌਕ ਕਿੱਥੋਂ ਪੈਦਾ ਹੋਇਆ ਵੀ ਮੈਂ tattoo ਕਰਨਾ? tattoo ਬਾਰੇ ਕਿਵੇਂ, ਕੀ ਤੁਹਾਡੇ ਮਨ ਚ ਆਇਆ?
ਸ਼ੌਂਕ ਵੀਰੇ ਮੈਂ ਐਕਚੁਅਲੀ ਨਾ ਜਦੋਂ ਸਟੱਡੀ ਕਰਦਾ ਸੀਗਾ ਤੇ ਸਟੱਡੀ ਕਰਦੇ ਕਰਦੇ ਚਲੋ ਹੋਇਆ ਵੀ ਕਾਪੀ ਦੇ ਮਤਲਬ ਬੈਕ ਸਾਈਡ ਤੇ ਹਨਾ ਮੈਂ ਕੁਛ ਨਾ ਕੁਛ ਮਤਲਬ ਡਰਾ ਕਰਦਾ ਰਹਿੰਦਾ ਸੀਗਾ।
ਹੂੰ ਹੂੰ
ਉਹਦੇ ਤੋਂ ਥੋੜਾ ਥੋੜਾ ਮਤਲਬ ਇੰਟਰਸਟ ਹੋਣ ਲੱਗ ਗਿਆ।
ਹੂੰ
ਜਿਵੇਂ ਸਕੂਲ ਲਾਈਫ ਦੇ ਵਿੱਚ ਜਦੋਂ ਉਹਦਾ ਆਪਣੇ ਪੇਪਰ ਹੋਣਾ, ਡਰਾਇੰਗ ਦਾ ਪੇਪਰ ਹੋਣਾ ਹਨਾ, ਤੇ ਡਰਾਇੰਗ ਦੇ ਮਤਲਬ ਸਕੇਲਾਂ ਵਗੈਰਾ ਸਾਰੀਆਂ ਟੋਟਲੀ ਮੈਂ ਬਣਾਉਂਦਾ ਸੀ।
ਹੂੰ
ਕਦੇ ਝੋਪੜੀ ਬਣਾਤੀ, ਜੇ ਉਹ ਫਲਾਣਾ ਨਾ, ਕਾਪੀਆਂ ਦੇ ਉੱਪਰ ਕਰੀ ਜਾਣਾ ਸਾਰਾ ਕੰਮ, ਘੱਟ ਕਰਦਾ ਸੀ ਤੇ ਡਰਾਇੰਗ ਵਗੈਰਾ ਜ਼ਿਆਦਾ ਕਰਦਾ ਸੀ।
ਠੀਕ ਹੈ, ਠੀਕ ਹੈ। ਹਾਂ ਹਾਂ
ਉੱਥੋਂ ਜਦੋਂ ਮੈਂ ਫਿਰ ਪਲੱਸ ਟੂ ਕਲੀਅਰ ਕੀਤੀ ਤੇ ਇੰਟਰਸਟ ਥੋੜਾ ਹੋਰ ਪੈਸ਼ਨ ਦੇ ਵਿੱਚ ਬਦਲ ਗਿਆ ਵੀ ਜੇ ਮੈਂ ਵੀ ਇਹੀ ਫੀਲਡ ਦੇ ਵਿੱਚ ਚਲੇ ਜਾਵਾਂ ਹਨਾ।
ਠੀਕ ਹੈ। ਹੂੰ ਠੀਕ ਹੈ। ਇਹ ਫੀਲਡ।
ਤੇ ਬਹੁਤ ਟਰਾਈ ਕੀਤਾ ਵੀ ਮੈਂ ਹਨਾ ਸਕੂਲ ਲਾਈਫ ਤੋਂ ਬਾਅਦ ਸਟੱਡੀ ਕਰਨੀ ਚਾਹੀ ਮੈਂ ਅੱਗੇ ਵੀ ਮੈਂ ਫਾਈਨ ਆਰਟ ਦਾ ਕੋਰਸ ਕਰ ਲਾਂ।
ਹੂੰ ਹੂੰ
ਬਟ ਉੱਥੇ ਕੀ ਚੀਜ਼ ਹੁੰਦੀ ਆ ਵੀ ਹਨਾ ਆਪਣੀ ਜਿਹੜੀ ਕਹਿੰਦੇ ਹੁੰਦੇ ਵੀ ਬੈਕ ਹੁੰਦੀ ਆ, ਜਿਹੜੀ ਆਪਣੀ ਫੈਮਿਲੀ ਹੁੰਦੀ ਆ, ਥੋੜੀ ਜਿਹੀ ਕੰਡੀਸ਼ਨ ਮਤਲਬ ਸਹੀ ਨਹੀਂ ਸੀ ਮੇਰੀ।
ਹੂੰ ਕੰਡੀਸ਼ਨ ਥੋੜੀ ਜਿਹੀ। ਠੀਕ ਹੈ, ਠੀਕ ਹੈ।
ਫਾਈਨ ਆਰਟ ਦੇ ਵਿੱਚ ਐਡਮਿਸ਼ਨ ਕਰਵਾਈ ਬਟ ਨਹੀਂ ਪੋਸੀਬਲ ਨਹੀਂ ਹੋਈ ਸੀਗੀ ਉਹ ਚੀਜ਼।
ਅੱਛਾ।
ਤੇ ਮੈਂ ਕੀ ਕੀਤਾ ਫਿਰ ਉਸ ਤੋਂ ਬਾਅਦ ਮੈਂ ਕਿਹਾ ਵੀ ਕੋਈ ਗੱਲ ਨਹੀਂ, ਵੀ ਮੈਂ ਥੋੜਾ ਹਨਾ ਮਿਡਲ ਕਲਾਸ ਜਿਵੇਂ ਕਹਿ ਦਈਏ, ਹੌਲੀ ਹੌਲੀ ਉੱਥੋਂ ਇੰਟਰਸਟ ਚਲੇ ਗਿਆ ਮੇਰਾ ਵਧੀਆ ਵੀ ਕਰਨੀ ਆ ਤਾਂ ਚੀਜ਼ ਇਹੀ ਕਰਨੀ ਆ, tattoo ਦੀ ਕਰਨੀ ਆ, tattoo ਇੰਡਸਟਰੀ 'ਚ ਜਾਣਾ ਆ, ਇਹ ਤੋਂ ਬਿਨਾਂ ਕੁਝ ਨਹੀਂ ਕਰਨਾ ਹੈਗਾ।
ਹੂੰ ਇਹੀ ਕਰਨੀ ਹੈ। ਠੀਕ ਹੈ। ਹਾਂ ਹਾਂ ਉਹ ਇੱਕ ਪੈਸ਼ਨ ਹੋ ਗਿਆ ਅੰਦਰ ਉੱਠ ਖੜਿਆ।
ਤੇ ਇੱਕ ਪੈਸ਼ਨ ਹੋ ਗਿਆ ਵੀ ਮਤਲਬ ਜਿਵੇਂ ਕਹਿ ਦਈਏ ਵੀ ਨਿਆਣੀ ਮੱਤ ਦੇ ਵਿੱਚ ਜਿੱਧਰ ਨੂੰ ਆਪਾਂ ਚੀਜ਼ ਨੂੰ ਲਾਤਾ, ਆਪਾਂ ਆਪਣੇ ਮਨ ਨੂੰ ਜਿੱਧਰ ਲਾਤਾ ਹਨਾ, ਉਹ ਚਾਹੇ ਮਾੜੇ ਪਾਸੇ ਲਾ ਦੋ।
ਹਾਂ ਹਾਂ, ਇਹ ਤਾਂ ਹੈ। ਹਾਂ ਹਾਂ, ਵੀ ਚਾਹੇ ਚੰਗੇ ਪਾਸੇ ਲਾ ਲਓ ਚਾਹੇ ਮਾੜੇ ਪਾਸੇ ਲਾ ਲਓ। ਹਾਂ।
ਜਾਣੀ ਮੇਰੀ ਸੰਗਤ ਵੀ ਬਹੁਤ ਵਧੀਆ ਆ ਤੇ ਕਹਿਣ ਦਾ ਭਾਵ ਕਿ ਉਧਰ ਨੂੰ ਹੋ ਗਿਆ, ਮੈਂ ਮੋਟੀਵੇਟ ਹੋਰ ਹੋਣ ਲੱਗ ਗਿਆ।
ਹੂੰ ਹੂੰ
ਚਲੋ ਪਲੱਸ ਟੂ ਤੋਂ ਬਾਅਦ ਅੱਛੇ ਮਾਰਕਸ ਆਏ ਵਧੀਆ ਹਨਾ, ਤੇ ਘਰਦਿਆਂ ਨੇ ਫੋਨ ਲੈਤਾ ਤੇ ਇੰਸਟਾਗ੍ਰਾਮ ਡਾਊਨਲੋਡ ਕਰ ਲਈ ਹਨਾ, ਉਹਦੇ ਉੱਪਰ ਰੀਲਾਂ ਵਗੈਰਾ ਸਕਰੋਲ ਕੀਤੀਆਂ ਜਿੱਦਾਂ, ਤੇ ਉੱਥੋਂ ਜ਼ਿਆਦਾ ਮੈਨੂੰ ਸ਼ੌਂਕ ਉੱਥੋਂ tattoo ਦਾ ਪਿਆ।
ਹੂੰ ਸਕਰੋਲ ਕਰਤੀ ਹੈ। ਹਾਂ, ਅੱਜ ਕੱਲ ਲਗਭਗ ਸ਼ੌਂਕ ਨੇ ਜਿਹੜੇ ਇੰਸਟਾਗ੍ਰਾਮ ਹੀ ਜ਼ਿਆਦਾ ਪੈਦਾ ਕਰ ਰਿਹਾ, ਕਿਉਂਕਿ ਚੰਗੇ ਪਾਸੇ ਨੂੰ ਵੀ ਲਾਉਂਦਾ ਉਹ, ਮਾੜੇ ਪਾਸੇ ਨੂੰ ਵੀ, ਪਰ ਦੁਨੀਆ ਮਾੜੇ ਪਾਸੇ ਨੂੰ ਜ਼ਿਆਦਾ ਲੱਗ ਰਹੀ।
ਹਾਂਜੀ ਬਿਲਕੁਲ ਬਿਲਕੁਲ ਜੀ। ਹੂੰ ਜ਼ਿਆਦਾ ਲੱਗ ਗਈ, ਬਿਲਕੁਲ ਜੀ ਬਿਲਕੁਲ, ਇਹ ਤੁਹਾਡੀ ਪੁਆਇੰਟ ਆ ਗੱਲ।
ਇਹ ਬਹੁਤ ਵਧੀਆ ਵੀਰ ਦਾ ਵੀ ਉਹਨਾਂ ਨੇ ਆਪਣਾ ਇੱਕ ਪੈਸ਼ਨ ਚੁਣਿਆ ਵੀ ਮੈਂ ਇਹੀ ਪੂਰਾ ਕਰਨਾ।
ਬਿਲਕੁਲ ਜੀ ਬਿਲਕੁਲ।
ਅੱਜ ਕੱਲ ਦੱਸਾਂ ਤੁਹਾਨੂੰ, ਬੱਚਿਆਂ ਨੂੰ ਆਪਾਂ ਕਹਿ ਦਿੰਦੇ ਆ ਵੀ ਭਾਈ, ਜਿਵੇਂ ਪਹਿਲਾਂ ਹੁੰਦਾ ਸੀ ਸਕੂਲ 'ਚ ਕਹਿੰਦੇ ਸੀ ਮੈਂ ਬੜੇ ਹੋ ਕੇ ਮੈਂ ਡਾਕਟਰ ਬਣੂੰਗਾ, ਮੈਂ ਇੰਜੀਨੀਅਰ ਬਣੂੰਗਾ, ਪਰ ਉਹ ਇੱਕ ਬਚਪਨ ਹੁੰਦਾ ਸੀ, ਬਚਪਨ 'ਚ ਕਹੀ ਜਾਂਦੀ ਸੀ ਗੱਲ।
ਬਿਲਕੁਲ ਬਿਲਕੁਲ ਬਿਲਕੁਲ
ਜਦੋਂ ਬੱਚਾ ਥੋੜਾ ਜਿਹਾ ਬੜਾ ਹੁੰਦਾ ਸੀਗਾ, ਮਾਂ-ਬਾਪ ਕਹਿੰਦੇ ਵੀ ਭਾਈ ਤੈਨੂੰ ਫਲਾਣਾ ਕੋਰਸ ਕਰਨ ਲਾ ਦਿੰਦੇ ਆ ਫਲਾਣਾ, ਜਦ ਕਿ ਬੱਚੇ ਦੇ ਅੰਦਰ ਕਿਹੜਾ ਟੈਲੈਂਟ ਆ ਜਾਂ, ਪਰ ਮਾਂ-ਬਾਪ ਕਹਿ ਦਿੰਦੇ ਸੀਗੇ ਵੀ ਭਾਈ ਤੂੰ ਫਲਾਣਾ ਕੋਰਸ ਕਰਨ ਲੱਗ ਜਾ।
ਬਿਲਕੁਲ ਬਿਲਕੁਲ।
ਪਰ ਬੱਚੇ ਨੂੰ ਵੀ ਪੁੱਛਣਾ ਚਾਹੀਦਾ ਸੀਗਾ।
ਹਾਂਜੀ।
ਤੇ ਬਾਕੀ ਜਿਵੇਂ ਅੱਜ ਕੱਲ੍ਹ ਆ, ਇੱਕ ਦੂਜੇ ਦੇ ਪਿੱਛੇ ਲੱਗੂ ਲੱਗਣੇ ਵਾਲਾ ਥੋੜਾ ਜਿਹਾ ਜ਼ਮਾਨਾ ਜ਼ਿਆਦੇ ਆ।
ਹੂੰ
ਜਿਵੇਂ ਕੋਈ ਚੀਜ਼ ਦੇਖ ਲਈ ਤਾਂ ਉਹਨੂੰ ਜ਼ਿਆਦਾ ਫੋਲੋ ਕਰਦਾ ਬੰਦਾ, ਜਿਵੇਂ ਕਹਿ ਦਈਏ ਟ੍ਰੈਂਡ ਟ੍ਰੈਂਡ ਜ਼ਿਆਦਾ ਚੱਲ ਰਿਹਾ।
ਬਿਲਕੁਲ।
ਤਾਂ ਉਦਾਂ ਹੀ ਵੀਰ ਨੇ ਚਾਹੇ ਟ੍ਰੈਂਡ ਲਾ ਲਓ ਚਾਹੇ ਪੈਸ਼ਨ ਲਾ ਲਓ ਵੀਰ ਦਾ, ਪਰ ਇੱਕ ਚੰਗੀ ਚੀਜ਼ ਵੱਲ ਮੋਟੀਵੇਟ ਹੋਇਆ ਵੀਰ।
ਇੱਥੇ ਹੋਰ ਵੀ ਇੱਕ ਗੱਲ ਆ ਜਾਂਦੀ ਹੈ, ਮਤਲਬ ਜਿੱਦੇ ਜਿੱਦਾਂ ਕਿ ਆਪਣਾ ਜਿਹੜੀ ਚੀਜ਼ ਦੇ ਵਿੱਚ ਆਪਣਾ ਇੰਟਰਸਟ ਹੁੰਦਾ ਏ ਹਨਾ, ਉੱਥੇ ਉਹ ਚੀਜ਼ ਮਤਲਬ ਕਿਸੇ ਹੱਦ ਤੱਕ ਪੈਸਾ ਵੀ ਮੈਟਰ ਨਹੀਂ ਕਰਦਾ ਉਹ ਚੀਜ਼।
ਹੂੰ ਹੂੰ
ਮਤਲਬ ਜਿਹੜੀ ਕਹਿੰਦੇ ਨੇ ਵੀ ਅੰਦਰੋਂ ਖੁਸ਼ੀ ਮਿਲਦੀ ਆ ਬੰਦੇ ਨੂੰ ਹਨਾ, ਹਾਂ, ਸੈਟੀਸਫਾਈ ਜਿਹੜੇ ਜਦੋਂ ਹੁੰਦੀ ਆ ਬੰਦੇ ਨੂੰ, ਜਿੰਦਾ ਜਦੋਂ ਬੰਦਾ ਹੁੰਦਾ ਆਪਣੇ ਤੋਂ ਸੈਟੀਸਫਾਈ ਹੁੰਦਾ ਹਨਾ ਵੀ ਇਹ ਚੀਜ਼ ਮੈਂ ਕਰਨੀ ਆ, ਉਹ ਆਪਣੇ ਪੈਸ਼ਨ ਨੂੰ ਪੈਸ਼ਨ ਮੰਨ ਕੇ ਹੀ ਚੱਲਦਾ ਆ।
ਹਾਂ, ਸੈਟੀਸਫੈਕਸ਼ਨ ਹੁੰਦੀ ਹੈ ਤੇ ਹੂੰ ਹਾਂ
ਉੱਥੇ ਮਨੀ ਦੀ ਗੱਲ ਚਲੋ ਸਾਈਡ ਤੇ ਰਹਿ ਜਾਂਦੀ ਆ, ਮਤਲਬ ਮਨ ਦੀ ਖੁਆਇਸ਼ ਬੰਦੇ ਦੀ ਪੂਰੀ ਹੋ ਜਾਂਦੀ ਆ ਵੀ ਮੈਂ ਇਹ ਚੀਜ਼ ਕਰਨੀ ਆ।
ਹੂੰ ਹੂੰ
ਤੇ ਹਾਂ, ਇੱਥੇ ਇੱਕ ਹੋਰ ਵੀ ਪੁਆਇੰਟ ਆ, ਜੇ ਉਹ ਬੰਦਾ ਆਪਣੇ ਪੈਸ਼ਨ ਨੂੰ ਕਰ ਰਿਹਾ ਤੇ ਇਹ ਵੀ ਗੱਲ ਆ, ਉਹ ਦਿਲ ਲਾ ਕੇ ਕਰੂਗਾ।
ਹੂੰ
ਜਿਹੜੀ ਚੀਜ਼ ਮਨ ਦੀ ਜਿਹੜੀ ਉਹਦੀ ਖੁਆਇਸ਼ ਆ ਜਾਂ ਮਤਲਬ ਉਹ ਕੰਮ ਕਰਨਾ ਚਾਹੁੰਦਾ, ਉਹ ਦਿਲ ਲਾ ਕੇ ਕਰੂਗਾ। ਜੇ ਘਰ ਦੇ ਕਹਿੰਦੇ ਨੇ ਵੀ ਤੂੰ ਇਹ ਚੀਜ਼ ਕਰ ਹਨਾ, ਵੀ ਤੂੰ ਇਹ ਡਿਗਰੀ ਕਰ ਲੈ, ਉਹ ਕਰ ਲੈ ਹਨਾ, ਉੱਥੇ ਉਹਦੀ ਮਨ ਦੀ ਖੁਆਇਸ਼ ਖਤਮ ਹੋ ਜਾਂਦੀ ਆ।
ਹੂੰ ਹੂੰ
ਵੀ ਮਤਲਬ ਉਹ ਫਿਰ ਪੈਸੇ ਦੇਖਦਾ ਬਸ ਇਕੱਲੇ, ਉਹ ਆਪਣੇ ਮਨ ਦੇ ਜਿਹੜੇ ਚਾਅ ਵਗੈਰਾ ਨੇ ਹਨਾ, ਮਤਲਬ ਜਿਹੜਾ ਕੁਝ ਕਰਨਾ ਚਾਹੁੰਦਾ ਉਹ ਕਰ ਨਹੀਂ ਪਾਉਂਦਾ।
ਹੂੰ
ਔਰ ਜਿਹੜਾ ਉਹ ਬਿਜ਼ਨਸ ਕਰਦਾ ਆ ਜਾਂ ਮਤਲਬ ਕੋਈ ਕੰਮ ਕਰਦਾ ਘਰਦਿਆਂ ਦੇ ਕਹਿਣ ਤੇ, ਉਹਦੇ ਵਿੱਚ ਜ਼ਿਆਦਾ ਇੰਟਰਸਟ ਨਹੀਂ ਲੈਂਦਾ, ਉਹਨੂੰ ਬਸ ਉਹੀ ਵੇ ਨਾਲ ਦੇਖਦਾ ਵੀ ਮੈਂ ਪੈਸੇ ਕਮਾਉਣ ਦੇ ਵੇ ਨਾਲ ਦੇਖਦਾ ਉਹਨੂੰ, ਕੋਈ ਪੈਸ਼ਨ ਉਹਦਾ ਖਤਮ ਹੋ ਜਾਂਦਾ ਉੱਥੇ, ਲੋਸਟ ਹੋ ਜਾਂਦਾ।
ਹੂੰ ਹੂੰ ਔਰ ਇੰਟਰਸਟ ਹਾਂ, ਉਹ ਨਹੀਂ, ਇੰਟਰਸਟ ਪਾਉਣ ਵਾਸਤੇ ਬੰਦੇ ਨੂੰ ਇੱਕ ਸ਼ੌਂਕ ਹੋਣਾ ਚਾਹੀਦਾ ਵਾ, ਕਿਉਂਕਿ ਕੋਈ ਵੀ ਕੰਮ ਕਰਨ ਲੱਗ ਜੇ ਤੁਹਾਡਾ ਉਸ ਚੀਜ਼ ਦੇ ਵਿੱਚ ਇੰਟਰਸਟ ਨਹੀਂ ਹੈਗਾ ਤਾਂ ਤੁਸੀਂ ਉਹ ਕਦੇ ਕੰਪਲੀਟ ਕਰ ਨਹੀਂ ਸਕਦੇ ਹੈਗੇ।
ਬਿਲਕੁਲ ਕਰ ਨਹੀਂ ਸਕਦੇ ਕਦੇ ਵੀ, ਨਾਲੇ ਉਹ ਕਰਦੇ ਟਾਈਮ ਤੁਹਾਨੂੰ ਕਦੇ ਵੀ ਖੁਸ਼ੀ ਨਹੀਂ ਹੋਣੀ ਹੈਗੀ।
ਹੂੰ
ਤੁਸੀਂ ਜਿੱਦਾਂ ਮਰਜ਼ੀ ਕੰਮ ਕਰ ਰਹੇ ਹੋ, ਮਤਲਬ ਤੁਹਾਨੂੰ ਅੰਦਰੋਂ ਫੀਲ ਨਹੀਂ ਹੋਣੀ ਕੋਈ ਚੀਜ਼।
ਹੂੰ
ਜਿੰਨਾ ਚਿਰ ਤੁਸੀਂ ਮਤਲਬ ਜਿਹੜੀ ਤੁਸੀਂ ਚੀਜ਼ ਮਿੱਥੀ ਸੀ ਉਹ ਪੋਸੀਬਲ ਨਹੀਂ ਹੋ ਸਕੀ।
ਹੂੰ ਤੇ ਫਿਰ ਆਪਾਂ ਇਹ ਸਿੱਖਿਆ ਕਿੱਥੋਂ ਸੀ?
ਮੈਂ ਵੀਰੇ ਮੈਂ ਇਹ ਆਪਣੇ ਖੰਨੇ ਤੋਂ ਸਿੱਖਿਆ ਸੀ, ਵਿੱਕੀ tattoo ਸਟੂਡੀਓ ਆ।
ਠੀਕ ਹੈ ਵੀਰੇ।
ਤੇ ਹੌਲੀ ਹੌਲੀ ਚਲੋ ਮੈਂ ਵੀ ਸਟਰਗਲ ਬਹੁਤ ਕੀਤੀ ਤੇ ਮਿੱਲਾਂ ਵਿੱਚ ਬਹੁਤ ਧੱਕੇ ਖਾਦੇ, ਕਹਿਣ ਦਾ ਭਾਵ ਕਿ ਸਾਰਾ ਲੇਬਰੀ ਵਗੈਰਾ ਸਾਰਾ ਟੋਟਲੀ ਮੈਂ ਕੀਤਾ ਆ, ਹਾਰਡ ਵਰਕਿੰਗ ਜਿਹਨੂੰ ਕਹਿ ਦਈਏ ਵੀ ਹਨਾ, ਪੂਰਾ ਪ੍ਰੋਪਰਲੀ ਕੀਤਾ।
ਠੀਕ ਹੈ ਵੀਰੇ। ਠੀਕ ਠੀਕ ਹੈ ਵੀਰੇ। ਹਾਂ।
ਤੇ ਮੈਂ ਕੀ ਕੀਤਾ, ਹੌਲੀ ਹੌਲੀ ਚਲੋ ਵੀ ਪੈਸੇ ਜਮ੍ਹਾਂ ਕੀਤੇ ਹਨਾ ਕੋਰਸ ਕਰਨ ਲਈ। ਇੱਕ ਲੱਖ ਤਾਂ ਫੀਸ ਹੀ ਹੁੰਦੀ ਆ ਵੀਰੇ ਇਹਨਾਂ ਦੀ, ਸਟਾਰਟਿੰਗ ਪੁਆਇੰਟ ਹੁੰਦਾ ਇਹਨਾਂ ਦਾ।
ਹੂੰ
ਤੇ ਫੀਸ ਉੱਥੇ ਪੇ ਕੀਤੀ, ਹੌਲੀ ਹੌਲੀ ਕਰਕੇ ਇਕਵਿਪਮੈਂਟਸ ਲੈਣੀਆਂ ਸੀ ਫਿਰ ਹਨਾ, ਮਸ਼ੀਨ ਵੀ ਲੈਣੀ ਸੀ, ਪੰਦਰਾਂ ਹਜ਼ਾਰ ਦੀ ਤਾਂ ਵੀਰੇ ਮਸ਼ੀਨ ਹੀ ਆ ਹਨਾ।
ਹੂੰ ਠੀਕ ਹੈ।
ਇੱਕ ਮਿਡਲ ਕਲਾਸ ਲਈ ਬੰਦੇ ਲਈ ਇੱਥੇ ਬਹੁਤ ਬੜੀ ਗੱਲ ਆ ਹਨਾ, ਜਿਵੇਂ ਕਹਿ ਦਈਏ ਆਪਾਂ ਵੀ ਆਪਣੇ ਪੈਸ਼ਨ ਦੇ ਵਿੱਚ ਉਹ ਇਨਵੈਸਟ ਕਰਦਾ ਏ, ਕਰ ਬਹੁਤ ਔਖੀ ਆ ਇੱਕ ਮਿਡਲ ਕਲਾਸ ਬੰਦੇ ਨੂੰ।
ਬਹੁਤ ਬੜੀ ਗੱਲ ਆ। ਪੈਸ਼ਨ ਦੇ ਵਿੱਚ ਇਨਵੈਸਟਮੈਂਟ ਕਰਨੀ ਬਹੁਤ ਔਖੀ ਆ। ਹੂੰ
ਤੇ ਸਾਰਾ ਕੁਝ ਕੀਤਾ, ਉੱਥੋਂ ਮੈਂ ਕੋਰਸ ਕੀਤਾ।
ਤੇ ਪੰਜ ਮੰਥ ਛੇ ਮੰਥ ਲੱਗ ਗਏ ਸੀ ਮੈਨੂੰ ਹੋਪਫੁਲੀ, ਹੈ ਨਾ।
ਹੂੰ।
ਪੰਜ ਛੇ ਮਹੀਨੇ ਦੇ ਵਿੱਚ ਮੇਰਾ tattoo ਕੋਰਸ ਪੂਰਾ ਹੋ ਗਿਆ ਸੀਗਾ ਤੇ ਉਹਨਾਂ ਨੇ ਮੈਨੂੰ ਫਿਰ ਸਰਟੀਫਿਕੇਟ ਪ੍ਰੋਵਾਈਡ ਕਰਵਾਇਆ ਸੀਗਾ।
ਠੀਕ ਹੈ ਵੀਰੇ।
ਉਹਦੇ ਨਾਲ ਕੀ ਆ ਵੀ ਮਤਲਬ ਇੱਕ ਜੈਨੂਅਨ ਚੀਜ਼ ਹੋ ਜਾਂਦੀ ਆ ਬੰਦੇ ਕੋਲ ਵੀ, ਮਤਲਬ ਜਿਵੇਂ ਕਹਿ ਦਈਏ ਵੀ ਜਿਵੇਂ ਆਪਾਂ ਹੁਣ ਲੈਬੋਰਟਰੀ ਵਗੈਰਾ 'ਚ ਜਾਂਦੇ ਹਾਂ ਉੱਥੇ, ਹੈ ਨਾ, ਉਹਨਾਂ ਦਾ ਪ੍ਰੂਫ ਵਗੈਰਾ ਸਾਰਾ ਪ੍ਰੋਪਰਲੀ ਲੱਗਿਆ ਹੁੰਦਾ ਵੀ ਇਹਨੂੰ ਬੰਦੇ ਨੂੰ ਨੌਲੇਜ ਆ।
ਹੂੰ। ਪ੍ਰੂਫ, ਹਾਂ ਹਾਂ, ਇਹ ਤਾਂ ਹੈ ਕਿ ਤੁਹਾਨੂੰ ਇੱਕ ਸਰਟੀਫਿਕੇਟ ਉਹਨਾਂ ਨੇ ਦਿੱਤਾ ਵੀ ਇਹ ਬੰਦਾ ਪ੍ਰੋਵਾਈਡ ਹੈ ਇਹ ਚੀਜ਼ ਵਾਸਤੇ, ਵੀ ਇਹ ਪ੍ਰੋਫੈਸ਼ਨਲ ਹੋ ਗਿਆ।
ਹੁਣ ਸਾਡਾ ਕੀ ਆ, ਹੂੰ ਮਤਲਬ ਪ੍ਰੋਫੈਸ਼ਨਲ ਹੈ ਇਹ ਚੀਜ਼ ਦੇ ਵਿੱਚ, ਇਹੀ ਮਤਲਬ ਇਹ ਲਾਈਨ ਦੇ ਵਿੱਚ ਹੈ ਵੀ ਇਹ ਨਹੀਂ ਹੈਗਾ ਵੀ ਅੱਜ ਮੈਂ ਕੰਮ ਕਰ ਰਿਹਾ ਸਟਾਰਟ, ਕੱਲ ਨੂੰ ਮੈਂ ਮਤਲਬ ਬਾਹਰੋਂ ਜਾਂ ਕਿਤੋਂ ਵੀ ਬੇ ਮਤਲਬ ਕੀ ਕਰਦਾ ਇਹ ਆਪਣੇ ਜਿਵੇਂ ਕਹਿ ਦਈਏ ਹਨਾ ਵੀ ਤੁਹਾਡਾ ਸਾਰਾ ਜਿਵੇਂ ਬੇਸ ਆ ਇਹ ਤੁਹਾਡੇ ਕੰਮ ਤੇ ਡਿਪੈਂਡ ਕਰਦਾ ਆ।
ਹਾਂ। ਹੂੰ। ਠੀਕ ਹੈ।
ਜੇ ਤੁਹਾਡਾ ਕੰਮ ਨਹੀਂ ਵਧੀਆ ਤਾਂ ਸਰਟੀਫਿਕੇਟ ਕੋਈ ਫਾਇਦਾ ਨਹੀਂ ਉਹਦਾ, ਉਹ ਕਿਸੇ ਕੰਮ ਦਾ ਨਹੀਂ।
ਹੂੰ। ਠੀਕ ਹੈ।
ਜੇ ਤੁਹਾਡਾ ਕੰਮ ਵਧੀਆ ਆ ਤਾਂ ਤੁਹਾਡਾ ਕਿਸੇ ਨੇ ਸਰਟੀਫਿਕੇਟ ਵੀ ਨਹੀਂ ਦੇਖਣਾ ਹੈਗਾ।
ਹੂੰ। ਹੂੰ।
ਜੇ ਤੁਹਾਡਾ ਕੰਮ ਵਧੀਆ ਆ ਉਹਨੇ ਤੁਹਾਨੂੰ।
ਬਾਕੀ ਇੱਕ ਵੀਰ ਦੀ ਗੱਲ ਦੱਸਦਾ ਤੁਹਾਨੂੰ, ਕੰਮ ਤੋਂ ਕੰਮ ਰਿਲੇਟਿਵ ਦੱਸਦਾ, ਕੰਮ ਦੇਖ ਕੇ ਹੀ ਤੇ ਵੀਰ ਤੋਂ ਮੈਂ tattoo ਜਿਵੇਂ ਕਰਵਾਇਆ, ਵੀਰ ਦਾ ਕੰਮ ਦੇਖ ਕੇ ਕਰਵਾਇਆ।
ਹਾਂਜੀ, ਉਹੀ ਗੱਲ ਆ ਗਈ ਨਾ ਫਿਰ ਵੀ ਮੈਂ ਸਰਟੀਫਿਕੇਟ ਮੈਟਰ ਨਹੀਂ ਕਰਦਾ ਹੈਗਾ, ਵੀ ਜਿਹੜਾ ਤੁਸੀਂ ਕਿਸੇ ਦਾ ਦੇਖ ਕੰਮ ਕੰਮ ਦੇਖ ਕੇ ਕਿਸੇ ਦਾ ਕੰਮ ਕਰਵਾਉਣ ਆਉਂਦੇ ਹੋ, ਉਹ ਸਾਡੇ ਲਈ ਬਹੁਤ ਖੁਸ਼ੀ ਦੀ ਗੱਲ ਹੁੰਦੀ ਆ ਵੀ ਸਾਨੂੰ ਵੀ ਫਿਰ ਮੋਟਿਵ ਹੁੰਦਾ ਵੀ ਹਾਂ ਯਾਰ ਬੰਦਾ ਵਾਕਈ ਉਹ ਬੰਦੇ ਨੂੰ ਦੇਖ ਕੇ ਕੰਮ ਕਰਵਾਉਣ ਆਇਆ ਸਾਡੇ ਤੋਂ, ਉਹ ਚੀਜ਼ ਵਧੀਆ ਫੀਲ ਹੁੰਦਾ ਨਾ ਫਿਰ ਉੱਥੇ।
ਤੇ ਹਾਂ, ਵਰਕ ਕੀਤਾ ਹੋਇਆ। ਹੂੰ। ਹਾਂ, ਠੀਕ।
ਇਹ ਚੀਜ਼ ਹੈ ਜੀ।
ਹੁਣ ਤੱਕ ਤੁਸੀਂ ਕਿੱਦਾਂ ਦੇ ਕਿਵੇਂ ਕਿਵੇਂ ਦਾ tattoo ਕਰ ਚੁੱਕੇ ਹੋ?
ਹੁਣ ਤੱਕ ਬਹੁਤ ਤਰ੍ਹਾਂ ਦੇ ਮਤਲਬ tattoo ਕੀਤੇ ਨੇ ਤੇ ਜਿਵੇਂ ਕਹਦੇ ਵੀ ਹਜੇ ਬਲੈਕ ਐਂਡ ਗ੍ਰੇ ਵਾਸ਼ ਹੀ ਕੀਤੇ ਨੇ ਹਜੇ ਤੱਕ ਤਾਂ, ਤੇ ਬਾਬਾ ਮਿਹਰ ਕਰੇ ਤੇ ਆਪਾਂ ਕਲਰਫੁੱਲ ਵੀ ਟਰਾਈ ਕਰਾਂਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਕਲਰ ਪੈਕਿੰਗ ਵੀ ਕਰਨਾ ਚਾਹੂੰਗਾ।
ਹੂੰ। ਹੂੰ।
ਕਿਸੇ ਮਤਲਬ ਬ੍ਰਾਈਟ ਸਕਿਨ ਕੋਈ ਇਦਾਂ ਦਾ ਕੋਈ tattoo ਆਵੇ ਮੇਰੇ ਕੋਲ ਤੇ ਜ਼ਰੂਰ ਕੰਟੈਕਟ ਕਰਿਓ। ਮਤਲਬ ਸਾਰਾ ਕੋਰਸ ਵਗੈਰਾ ਹੋਇਆ ਪਿਆ, ਬਟ ਉਦਾਂ ਦਾ ਕੋਈ ਚੀਜ਼ ਮਤਲਬ ਇੰਟਰਸਟ ਨਹੀਂ ਲੈਣਾ ਚਾਹੁੰਦਾ, ਆਪਣੇ ਇੱਧਰ ਇੰਟਰਸਟ ਘੱਟ ਆ।
ਹੂੰ। ਹਾਂ ਹਾਂ, ਉਹ ਕੋਈ ਆਪਣੇ ਇੰਟਰਸਟਡ ਨਹੀਂ ਹੈਗਾ ਇਹ ਚੀਜ਼ਾਂ ਦੇ।
ਹਾਂਜੀ ਹਾਂਜੀ, ਇੱਧਰ ਜ਼ਿਆਦਾ ਮਤਲਬ ਇਹ ਬਣਾ ਲਿਆ ਕੋਈ ਵੋਲਫ ਵਗੈਰਾ ਬਣਾ ਲਿਆ, ਲਾਇਨ ਵਗੈਰਾ ਬਣਾ ਲਿਆ ਹਨਾ, ਕੋਈ ਮਤਲਬ ਕਲਰਫੁੱਲ tattoo ਕੋਈ ਚਾਹੁੰਦਾ ਨਹੀਂ ਅੱਜ ਦੇ ਟਾਈਮ ਦੇ ਵਿੱਚ।
ਹੂੰ। ਹੂੰ। ਹੂੰ।
ਵੀ ਕਹਿਣ ਦਾ ਭਾਵ ਵੀ ਬੰਦਾ ਉਨੀ ਚੀਜ਼ ਦੇ ਵਿੱਚ ਮਤਲਬ ਜਿਵੇਂ ਹੁਣ ਕਲਰਫੁੱਲ tattoo ਆ ਜੇ ਉਹ ਪੰਦਰਾਂ ਵੀਹ ਹਜ਼ਾਰ ਦਾ ਨਾ, ਵੀ ਉਹਦੇ ਵਿੱਚ ਉਹ ਚੀਜ਼ ਨੂੰ ਇਨਵੈਸਟ ਨਹੀਂ ਕਰਨਾ ਚਾਹੁੰਦਾ ਹੈਗਾ, ਵੀ ਮਤਲਬ ਸਾਰਾ ਕੁਝ ਚਾਹੀਦਾ ਉਹਨੂੰ ਇੱਕ ਤਰਫੋਂ, ਮਤਲਬ ਉਹ ਇਨਵੈਸਟ ਨਹੀਂ ਕਰਨਾ ਚਾਹੁੰਦਾ ਉਹਦੇ ਲਈ, ਉਹਨੇ ਪੇ ਨਹੀਂ ਕਰਨਾ ਕਰਨਾ ਚਾਹੁੰਦਾ ਹੈਗਾ ਹਨਾ।
ਹੂੰ। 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 ਠੀਕ। ਚਲੋ ਮੇਰੇ ਵੀਰ ਜਿੰਨੇ ਵੀ ਟੈਟੂਆਂ ਦੇ ਸ਼ੌਕੀਨ ਨੇ, ਉਹਨਾਂ ਨੂੰ ਕਹਿਣਾ ਚਾਹੁੰਦੇ ਆ ਵੀ ਤੇ ਵੀਰ ਵੀ ਕਲਰਫੁੱਲ tattoo ਵੀ ਕਰਦੇ ਨੇ, ਠੀਕ ਹੈ।
ਹਾਂਜੀ ਵੀਰੇ,
ਤੇ tattoo ਤੁਸੀਂ ਉਹ ਕਰਵਾਇਆ ਕਰੋ ਜਿਹਦਾ ਤੁਹਾਨੂੰ ਕਦੇ ਰਿਗਰੈਟ ਨਾ ਹੋਵੇ, ਵੀ ਜਿੱਦਾਂ ਤੁਸੀਂ ਕੋਈ ਚੀਜ਼ ਕਰਵਾ ਲਈ ਨਾ।
ਬਿਲਕੁਲ ਬਿਲਕੁਲ, ਕਿਉਂਕਿ ਇੱਕ tattoo ਆ ਨਾ, ਇੱਕ ਤੁਹਾਡੀ ਹੋਰ ਗੱਲ ਵਿਚਾਲੇ ਆ ਜੀ, ਤੇ ਜਿੱਦਾਂ ਕਿ ਹੁਣ ਵੀਰ ਨੇ ਇਹ tattoo ਬਣਵਾਇਆ ਸੀਗਾ ਆਪਾਂ ਦੇ ਤੋਂ, ਤੇ ਇਹਦਾ ਕੋਈ ਮੀਨਿੰਗਫੁਲ tattoo ਬਣਵਾਇਆ ਕਰੋ।
ਹੂੰ। ਹੂੰ।
ਇਹ ਨਹੀਂ ਹੈਗਾ ਵੀ ਤੁਸੀਂ ਕਿਸੇ ਨੂੰ ਕੁੱਤਾ ਬਿੱਲਾ ਦੇਖ ਕੇ ਬਣਾ ਲਿਆ, ਇਹ ਚੀਜ਼ ਕਦੇ ਵੀ ਨਹੀਂ, ਅਵੋਇਡ ਕਰੋ ਇਹ ਚੀਜ਼ ਨੂੰ।
ਹੂੰ। ਹਾਂ,
ਮੈਂ ਖੁਦ ਰਿਕਮੈਂਡ ਕਰਦਾ ਆ, ਜਿੰਨੇ ਵੀ ਮੇਰੀ ਬਾਡੀ ਤੇ tattoo ਨੇ, ਰਿਲੇਟਡ tattoo ਨੇ ਵੀ, ਮਤਲਬ ਕੋਈ ਚੀਜ਼ ਮੀਨਿੰਗ ਹੈ ਇਹ ਚੀਜ਼ ਦਾ, ਕੋਈ ਇਹ ਨਹੀਂਗਾ ਵੀ ਹਾਂ
ਕਿਸੇ ਚੀਜ਼ ਦਾ ਮੀਨਿੰਗ ਹੈ, ਕੋਈ ਮੈਮਰੀ ਜੁੜੀ ਹੁੰਦੀ ਹੈ ਕਿਸੇ ਚੀਜ਼ ਦੀ, ਤਾਂ ਉਸ ਹਿਸਾਬ ਨਾਲ ਤੁਸੀਂ tattoo ਕਰਵਾ ਸਕਦੇ।
ਬਿਲਕੁਲ ਬਿਲਕੁਲ, ਕਿਸੇ ਕਦੇ ਵੀ ਪੈਸ਼ਨ ਪਿੱਛੇ ਨਾ ਜਾਓ। ਹਾਂ ਤੁਸੀਂ ਮਤਲਬ ਕਿਸੇ ਵੀ ਰਿਲੇਟਡ ਜਿਵੇਂ, ਕਿਉਂਕਿ tattoo ਹੁੰਦਾ ਇੱਕ ਮਤਲਬ ਲਾਈਫ ਟਾਈਮ ਰਹਿੰਦਾ, ਪਰਮਾਨੈਂਟ ਹੈ ਇਹ ਚੀਜ਼ ਹੈ ਨਾ।
ਹੂੰ। ਲਾਈਫ ਲਾਈਫ ਟਾਈਮ ਮੈਮਰੀ ਹੁੰਦੀ ਹੈ।
ਵੀ ਉਹਦੇ ਵਿੱਚ ਤੁਸੀਂ ਬਾਅਦ 'ਚ ਕੋਈ ਐਕਸਕਿਊਜ਼ ਨਹੀਂ ਦੇ ਸਕਦੇ ਵੀ ਯਾਰ ਸਾਡੇ ਇਹ ਲਾਈਫ ਟਾਈਮ ਰਹਿਣਾ ਤੁਹਾਡੇ ਨਾਲ।
ਹੂੰ।
ਇਹ ਵੀ ਇੱਥੇ ਮੈਂ
ਤੇ ਫਿਰ ਮੈਨੂੰ ਇਹ ਦੱਸੋ, ਜਿਵੇਂ ਆਪਾਂ ਹੁਣ tattoo ਕਰਵਾਇਆ ਹੋਇਆ, ਇਹਦੀ ਬਿਫੋਰ ਤੇ ਆਫਟਰ ਕੇਅਰ ਬਾਰੇ ਜਾਣਕਾਰੀ ਦਿਓ ਤੁਸੀਂ।
ਹਾਂਜੀ। ਤੇ ਵੀਰੇ ਕੀ ਹੁੰਦਾ ਆ, ਇੱਕ ਤਾਂ ਹੁੰਦਾ ਆਰਟਿਸਟ ਦੇ ਵੀ ਹੱਥ ਹੁੰਦਾ ਆ, ਹਨਾ, ਵੀ ਮਤਲਬ ਉਹ ਕੰਮ ਕਿੱਦਾਂ ਦਾ ਕਰਦਾ ਆ।
ਹਾਂਜੀ। ਹਾਂਜੀ।
ਤੇ ਮਤਲਬ ਜਿਵੇਂ ਕਹਿ ਦਈਏ ਵੀ ਆਪਾਂ ਪੰਜਾਹ ਪਰਸੈਂਟ ਤੁਹਾਡਾ ਵੀ ਹੁੰਦਾ, ਕਲਾਇੰਟ ਦਾ ਵੀ ਹੁੰਦਾ ਵੀ ਉਹ ਮਤਲਬ ਆਫਟਰ ਕੇਅਰ ਕਿੱਦਾਂ ਕਰਦਾ ਆ।
ਹਾਂਜੀ।
ਤੇ ਇੱਕ ਹੁੰਦਾ ਆ ਵੀ ਅਸੀਂ tattoo ਬਣਾਉਣ ਤੋਂ ਬਾਅਦ ਅਸੀਂ tattoo ਰੈਪ ਕਰਦੇ ਹੁੰਨੇ ਆ।
ਹਾਂਜੀ।
ਤੇ ਉਹ ਹੁੰਦਾ ਵੀ ਜਦੋਂ ਤੁਸੀਂ ਘਰੇ ਜਾਣਾ ਆ, ਹਨਾ, ਤੇ ਉਹ ਹੁੰਦਾ ਵੀ ਗਰਦਾ ਗੁਰਦਾ ਨਾ ਪਵੇ, ਹਨਾ, ਵੀ ਕੋਈ ਉਹਦੇ ਉੱਪਰ ਡਸਟ ਵਗੈਰਾ, ਕੋਈ ਜਰਮਸ ਵਗੈਰਾ, ਹਨਾ।
ਹੂੰ, ਡਸਟ ਵਗੈਰਾ। ਹੂੰ।
ਤੇ ਉਹਨੂੰ ਕੀ ਹੁੰਦਾ, ਦੋ ਘੰਟੇ ਬਾਅਦ ਵੀਰੇ ਤਾਰਨਾ ਹੁੰਦਾ ਆ, ਜਿੰਨੇ ਕਿ ਮਤਲਬ ਆਰਟਿਸਟ ਤੁਹਾਨੂੰ ਰਿਕਮੈਂਡ ਕਰਦੇ ਨੇ ਵੀ ਇੰਨੇ ਟਾਈਮ ਬਾਅਦ, ਹਨਾ, ਰੈਪ ਤਾਰਨਾ।
ਹੂੰ, ਦੋ ਜਾਂ ਚਾਰ ਘੰਟੇ ਬਾਅਦ ਦੱਸ ਦਿੰਦੇ।
ਹਾਂ, ਜਿੱਦਾਂ ਕਿ ਦੋ ਤਿੰਨ ਘੰਟੇ ਬਾਅਦ ਉਹ ਰੈਪ ਤਾਰਤਾ, ਉਸ ਤੋਂ ਬਾਅਦ ਕੀ ਆ, ਇੱਕ ਸੋਪ ਲੈਣਾ, ਹਨਾ, ਚਾਹੇ ਤੁਸੀਂ ਡਿਟੋਲ ਲੈ ਲਿਓ, ਤੇ ਫਰੈਸ਼ ਹੋਣਾ ਚਾਹੀਦਾ, ਵੀ ਇਹ ਨਹੀਂ ਵੀ ਯੂਜ਼ਡ ਨਹੀਂ ਹੋਣਾ ਚਾਹੀਦਾ।
ਯੂਜ਼ ਵਾਲਾ ਨਹੀਂ ਲੈਣਾ ਹੈਗਾ।
ਹਾਂ, ਤੇ ਫਰੈਸ਼ ਹੋਣਾ ਚਾਹੀਦਾ ਆ, ਨਿਊ। ਤੇ ਉਸ ਨਾਲ ਕੀ ਆ, ਉਹਦੀ ਮਤਲਬ ਉਹਨੂੰ ਥੋੜਾ ਰਾਉਂਡ ਰਾਉਂਡ ਕਰਕੇ ਉਹਦੀ ਮਤਲਬ ਸੋਪ ਦੀ ਝਿੱਗ ਬਣਾ ਕੇ ਥੋੜੀ ਜਿਹੀ, ਹਨਾ, tattoo ਦੇ ਉੱਪਰ ਅਪਲਾਈ ਕਰਕੇ then wash ਕਰ ਦੇਣਾ ਆ ਉਹਨੂੰ ਥੋੜੇ ਮਤਲਬ ਵਾਟਰ ਨਾਲ ਵਾਸ਼ ਕਰਕੇ।
ਕਲੀਨ ਕਰਨਾ। ਹੂੰ।
ਉਸ ਤੋਂ ਬਾਅਦ ਮਤਲਬ ਕੀ ਆ, ਡੈਪ ਡੈਪ ਕਰਨਾ ਏਦਾਂ ਏਦਾਂ ਸਟਿਚ ਨਹੀਂ ਕਰਨਾ ਉਹਨੂੰ।
ਠੀਕ ਹੈ ਵੀਰੇ। ਠੀਕ ਹੈ।
Tattoo ਨੂੰ ਕੀ ਆ, ਡੈਪ ਡੈਪ ਕਰਨਾ ਆ, ਸਟਿਚ ਨਹੀਂ ਕਰਨਾ ਆ।
ਡੈਪ ਡੈਪ ਕਰਨਾ, ਸਟਿਚ ਨਹੀਂ ਕਰਨਾ।
ਉਸ ਨਾਲ ਕੀ ਆ ਵੀ ਤੁਹਾਡਾ tattoo ਤੇ ਜੇ ਸਟਿਚ ਕਰੋਗੇ, ਪੂਰਾ ਲੱਥ ਜਾਣਾ ਆ ਉਹਨੇ।
ਠੀਕ ਹੈ।
ਹਾਂਜੀ, ਤੇ ਹੋਰ ਕੀ ਆ ਇਹਦੇ ਵਿੱਚ, ਤੇ ਤੁਸੀਂ ਉਹ ਕਰ ਲਿਆ ਤੇ tattoo artist artist ਜਿੰਨਾ ਟਾਈਮ ਤੁਹਾਨੂੰ ਕਹਿੰਦਾ ਵੀ ਇੱਕ ਦਿਨ ਤੁਸੀਂ ਅਪਲਾਈ ਨਹੀਂ ਕਰਨਾ ਉਹਦੇ ਉੱਪਰ ਕੁਝ, ਇੱਕ ਇੱਕ ਦਿਨ ਪੂਰਾ ਉਹਨੂੰ ਸੁੱਕਾ ਰੱਖਣਾ ਆ, ਹਨਾ।
ਹਾਂਜੀ। ਠੀਕ ਹੈ ਜੀ।
ਜਿੱਦਾਂ ਕਿ ਮੰਨ ਲਓ tattoo ਰੈਪ ਤੁਸੀਂ ਲਾਤਾ ਤੇ ਨੈਕਸਟ ਦਿਨ ਤੁਸੀਂ ਉਹਨੂੰ ਸੁੱਕਾ ਰੱਖਣਾ ਆ ਪੂਰਾ ਪ੍ਰੋਪਰਲੀ।
ਹਾਂਜੀ। ਠੀਕ ਹੈ ਜੀ।
ਉਸ ਤੋਂ ਬਾਅਦ ਕੀ ਆ, ਹਾਂਜੀ, ਉਸ ਤੋਂ ਬਾਅਦ ਕੀ ਆ, ਥਰਡ ਡੇ ਤੁਸੀਂ ਉਹਦੇ ਉੱਪਰ ਵਾਸ਼ ਕਰਨਾ ਉਹਨੂੰ।
ਡਰਾਈ ਰੱਖਣਾ ਉਹਨੂੰ। ਠੀਕ ਹੈ ਜੀ।
ਇੱਥੇ ਮੈਂ ਇੱਕ ਗੱਲ ਹੋਰ ਵੀ ਕਹਿਣਾ ਆ, ਜੇ ਲੈਂਥੀ tattoo ਆ ਜੇ ਲੈਂਥੀ tattoo ਆ ਤਾਂ ਉਹਨੂੰ ਦਿਨ ਦੇ ਵਿੱਚ ਇੱਕ ਵਾਰ ਵਾਸ਼ ਕਰਨਾ ਬਹੁਤ ਜ਼ਰੂਰੀ ਹੈ।
ਠੀਕ ਹੈ।
Then ਜੇ ਛੋਟਾ tattoo ਆ, ਉਹਨੂੰ ਵਾਸ਼ ਕਰਨਾ ਮਤਲਬ ਕੋਈ ਇੱਕ ਵਾਰ ਵਾਸ਼ ਕੀਤਾ ਬਸ, ਉਸ ਤੋਂ ਬਾਅਦ ਵਾਸ਼ ਨਹੀਂ ਕਰਨਾ।
ਹੂੰ।
ਨੇਮ tattoo ਵਗੈਰਾ ਜੇ ਮਤਲਬ ਕੋਈ ਵੀ ਹੈ ਨਾ, ਜੇ ਕੋਈ ਛੋਟੂ ਛੋਟਾ tattoo ਆ।
ਹੂੰ, ਛੋਟਾ tattoo ਆ।
ਤੇ ਚੀਜ਼ ਇੱਕ ਹੋਰ ਵੀ ਆ, ਤੁਸੀਂ ਜਦੋਂ tattoo ਇੱਕ ਕਰਵਾ ਲਿਆ ਹਨਾ, ਉਸ ਤੋਂ ਬਾਅਦ ਕੀ ਕਰਨਾ, ਜਿਮ ਅਵੋਇਡ ਕਰਨੀ ਆ, ਜਿਮ ਨਹੀਂ ਜਾਣਾ ਤੇ ਜਿੰਨਾ ਚਿਰ tattoo ਤੁਹਾਡਾ ਹੀਲ ਨਹੀਂ ਹੁੰਦਾ ਪ੍ਰੋਪਰ।
ਹਾਂ। ਹੂੰ, ਠੀਕ ਹੈ ਜੀ। ਠੀਕ ਹੈ।
ਤੇ ਸਵੀਮਿੰਗ ਪੂਲ ਹੋ ਗਿਆ ਵਗੈਰਾ ਹਨਾ, ਖੁੱਲੇ ਪਾਣੀ ਦੇ ਵਿੱਚ ਨਹੀਂ ਨਹਾਉਣਾ ਹੈਗਾ ਹਨਾ।
ਹੂੰ। ਪਾਣੀ ਤੋਂ ਅਵੋਇਡ ਕਰ।
ਉਹਦੇ ਨਾਲ ਕੀ ਆ ਵੀ ਕਲ ਕਲਰ ਤੇ ਵੀ ਇਫੈਕਟ ਪੈਂਦੇ ਨੇ ਹਨਾ, ਤੇ ਪੱਕਣ ਦੇ ਚਾਂਸ ਵੀ ਮਤਲਬ ਮੋਸਟਲੀ ਜ਼ਿਆਦਾ, ਹਾਂ, ਜ਼ਿਆਦਾ ਹੋ ਜਾਂਦੇ ਨੇ।
ਇਨਫੈਕਸ਼ਨ ਜ਼ਿਆਦਾ ਹੋ ਜਾਂਦੀ।
ਤੇ ਡਾਇਰੈਕਟ ਤੁਸੀਂ ਸਨਲਾਈਟ ਦੇ ਵਿੱਚ ਨਹੀਂ ਜਾ ਸਕਦੇ, ਮਤਲਬ ਜਿੱਦਾਂ ਹੁਣ ਤੁਸੀਂ ਘਰ ਦੇ ਵਿੱਚੋਂ ਨਿਕਲੇ ਜਾਂ ਤੁਸੀਂ ਬਾਜ਼ਾਰ ਦੇ ਵਿੱਚ ਜਾਣਾ ਹਨਾ, ਕੋਈ ਕੰਮ ਵਗੈਰਾ ਤੁਹਾਨੂੰ ਪੈ ਗਿਆ, ਤੁਸੀਂ ਡਾਇਰੈਕਟ ਸਕਿਨ ਡਾਇਰੈਕਟ ਸਨਲਾਈਟ ਦੇ ਵਿੱਚ ਨਹੀਂ ਜਾ ਸਕਦੇ ਹੈਗੇ।
ਹੂੰ। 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 ਠੀਕ ਹੈ।
ਮਤਲਬ ਉਹਦੇ ਇਰੀਟੇਸ਼ਨ ਹੋਣ ਲੱਗ ਜੂ ਤੁਹਾਨੂੰ, ਤੁਹਾਨੂੰ ਮਤਲਬ ਖਾਰਸ਼ ਹੋਣ ਲੱਗ ਜੂਗੀ।
ਇਰੀਟੇਸ਼ਨ ਹੋਣ ਲੱਗ ਜਾਂਦੀ ਹੈ। ਹੂੰ
ਅਗਰ ਤੁਸੀਂ ਖਾਰਸ਼ ਕਰਦੇ ਹੋ ਫਿਰ ਆਬਵੀਅਸਲੀ ਗੱਲ ਆ ਵੀ ਉਹ ਪੁੱਟਿਆ ਜਾਣਾ, ਉਹਨੇ ਏਰੀਆ ਦੇ ਵਿੱਚੋਂ ਇੰਕ ਆ ਜਿਹੜੀ ਉਹ ਕਲਰ ਆ ਉਹ ਨਿਕਲ ਜਾਣਾ ਆ।
ਹੂੰ ਉਹ ਬਾਹਰ ਨਿਕਲੂਗੀ, ਇਹ ਤਾਂ ਹੈ।
ਇੱਥੇ ਮੈਂ ਕਹਿਣਾ ਚਾਹੂੰਗਾ ਵੀ ਜਿੰਨੇ ਵੀ ਇਹ ਵੀਡੀਓ ਦੇਖ ਰਹੇ ਨੇ, ਜਿੰਨੇ ਵੀ ਇਹ podcast ਨੂੰ ਸੁਣ ਰਹੇ ਨੇ, ਤੁਹਾਡੇ ਥਰੂ ਮੈਂ ਇਹ ਗੱਲ ਕਹਿਣਾ ਚਾਹੁੰਦਾ ਵੀ ਸਾਰੀ ਗਲਤੀ tattoo artist ਦੀ ਨਹੀਂ ਹੁੰਦੀ,
ਹੂੰ ਹਾਂਜੀ, artist ਵੀ ਨਹੀਂ ਹੁੰਦੀ।
ਤੇ ਡਿਪੈਂਡ ਕਰਦਾ ਆ ਵੀ ਉਹਦਾ ਕਿੱਦਾਂ ਦਾ ਕੰਮ ਆ। ਅਗਰ ਉਹਨੇ ਸੌ ਪਰਸੈਂਟ ਆਪਣਾ ਦਿੱਤਾ, ਠੀਕ ਆ, ਮੰਨਦਾ ਗੱਲ, ਸੌ ਪਰਸੈਂਟ ਉਹਨੇ ਆਪਣਾ tattoo ਕੀਤਾ, ਡਨ ਕੀਤਾ।
ਹੂੰ ਹੂੰ ਹੂੰ
Then ਉਸ ਤੋਂ ਬਾਅਦ ਕੀ ਆ ਵੀ ਤੁਸੀਂ ਆਪਣੇ tattoo ਲਈ ਕੀ ਕਰ ਰਹੇ ਹੋ, ਜਿਹੜੀ ਚੀਜ਼ ਤੁਹਾਨੂੰ ਰეკਮੈਂਡ ਕੀਤੀ ਆ ਤੁਸੀਂ ਉਹ ਫੋਲੋ ਕਰਦੇ ਹੋ ਉਹ ਚੀਜ਼ ਨੂੰ।
ਠੀਕ ਹੈ। ਹੂੰ ਹੂੰ
ਜੇ ਤੁਸੀਂ ਨਹੀਂ ਫੋਲੋ ਕਰਦੇ then ਤੁਹਾਡਾ tattoo ਤਾਂ ਫਿਰ ਲਾਸਟ ਆਫ ਮਨੀ ਆ, ਕੋਈ ਉਹਦਾ ਇੰਪੈਕਟ ਨਹੀਂ ਬਣਦਾ ਉੱਥੇ।
ਲੋਸਟ ਆਫ ਮਨੀ। ਹੂੰ
ਮਤਲਬ ਤੁਸੀਂ ਕੁਝ ਵੀ ਕਰੀ ਜਾਓ ਫਿਰ ਉਹਨੂੰ ਉਹਨੇ ਲਾਈਟ ਹੋਣਾ ਹੀ ਹੋਣਾ, ਜੇ ਤੁਸੀਂ ਆਫਟਰ ਕੇਅਰ ਉਹਦੀ ਪ੍ਰੋਪਰਲੀ ਨਹੀਂ ਕਰਦੇ ਹੈਗੇ।
ਹੂੰ ਹੂੰ ਤੇ ਇੱਕ ਵੀਰੇ ਮੈਨੂੰ ਦੱਸਿਓ, ਜਿਵੇਂ ਪਹਿਲੇ ਸਮੇਂ ਦੇ ਵਿੱਚ ਲੋਕ ਮੇਲਿਆਂ ਤੋਂ tattoo ਕਰਵਾ ਲੈਂਦੇ ਸੀਗੇ, ਤੇ ਉਹ ਕਰਵਾ ਤਾਂ ਲੈਂਦੇ ਸੀ, ਫਿਰ ਉਹਨੂੰ ਕੋਈ ਤੇਜ਼ਾਬ ਨਾਲ ਸਾਫ਼ ਕਰ ਦਿੰਦਾ ਸੀਗਾ, ਕੋਈ ਕਿਸੇ ਚੀਜ਼ ਨਾਲ ਸਾਫ਼ ਕਰਵਾਉਂਦਾ ਸੀ, ਉਹ ਸਕਿਨ ਖਰਾਬ ਹੋ ਜਾਂਦੀ ਸੀ ਉਹਦੀ।
ਓਕੇ, ਹਾਂਜੀ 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 ਆਪਣੇ ਮਤਲਬ ਹਾਂ ਦੇਖਿਆ, ਕਈਆਂ ਦੇ ਦੇਖਿਆ। ਹਾਂਜੀ ਹਾਂਜੀ
ਹੁਣ ਕਈ ਉਹ ਕਵਰ ਅਪ ਕਰਵਾਉਣਾ ਚਾਹੁੰਦੇ ਨੇ, ਤੇ ਜਾਂ ਫਿਰ ਉਹ ਜਿਵੇਂ ਹੁਣ ਸਕਿਨ ਖਰਾਬ ਹੋ ਗਈ, ਉਹਦੀ ਕੋਈ ਤੁਸੀਂ ਜਾਣਕਾਰੀ ਦਿਓ ਵੀ ਉਹਨੂੰ ਕਿੱਦਾਂ ਠੀਕ ਕੀਤਾ ਜਾ ਸਕਦਾ।
ਹਾਂਜੀ ਵੀਰੇ, ਮੈਂ ਦੱਸਣਾ ਚਾਹੁੰਦਾ ਵੀ ਜਿੱਦਾਂ ਕਿ ਹੁਣ ਸਕਾਰ ਬਣ ਜਾਂਦਾ ਹੈ, ਜਿੱਦਾਂ ਆਪਾਂ ਹਨਾ ਪੈਟਰੋਲ ਵਗੈਰਾ ਮਤਲਬ ਡੀਜ਼ਲ, ਮੈਨੂੰ ਪਤਾ ਵੀ ਕਿਹਦੇ ਨਾਲ ਹਨਾ ਉਹ ਸਾੜਦੇ ਨੇ ਆਪਣੀ ਸਕਿਨ ਨੂੰ।
ਹੂੰ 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 ਚਲੋ ਜਿਸ ਚੀਜ਼ ਦਾ ਮਰਜ਼ੀ।
ਹਾਂ, ਸਕਿਨ ਨੂੰ ਉਹ ਸਕਾਰ ਬਣ ਜਾਂਦਾ ਉਹਦੇ ਉੱਪਰ।
ਹੂੰ
then ਉਸ ਤੋਂ ਬਾਅਦ ਕੀ ਆ, ਜਿਹੜੀ ਉਹ ਨਾ ਸਕਿਨ ਹੁੰਦੀ ਆ ਥੋੜੀ ਹਾਰਡ ਹੋ ਜਾਂਦੀ ਹੈ, ਹਾਰਡ ਹੋ ਜਾਂਦੀ ਹੈ ਤੇ ਉੱਠੀ ਰਹਿੰਦੀ ਹੈ।
ਹੂੰ ਹਾਰਡ ਤੇ ਉੱਠੀ ਰਹੇ, ਉੱਠੀ ਜੀ ਹੁੰਦੀ ਆ।
ਤੇ ਨੰਬਰ ਤਿੰਨ ਤੇ ਜਿਹੜਾ ਉੱਥੇ ਸਕਾਰ ਬਣ ਜਾਂਦਾ ਹੈ ਇੱਕ, ਤੇ ਉਹ ਏਰੀਆ ਦੇ ਵਿੱਚ tattoo ਕਰਨਾ ਬਹੁਤ ਡਿਫੀਕਲਟ ਹੁੰਦਾ ਆ, ਬਹੁਤ ਜ਼ਿਆਦਾ।
ਹੂੰ ਹੂੰ
ਮੇਬੀ ਮੰਨ ਕੇ ਚੱਲੋ ਵੀ ਤੁਸੀਂ ਜੇ ਇੱਕ ਵਾਰ ਸਿਟਿੰਗ ਕਰਾ ਰਹੇ ਹੋ, ਤੁਹਾਨੂੰ ਦੂਜੀ ਵਾਰ ਵੀ ਕਰਾਉਣੀ ਪੈ ਸਕਦੀ ਹੈ, ਤੁਹਾਨੂੰ ਤੀਜੀ ਵਾਰ ਵੀ ਆਉਣਾ ਪੈ ਸਕਦਾ ਹੈ ਜੇ ਕਲਰ ਨਹੀਂ ਖੜਦਾ ਉੱਥੇ। ਕਿਉਂਕਿ ਸਿਟਿੰਗ ਜਿੱਦਾਂ ਕਿ ਐਕਸਪਲੇਨ ਕਰਦਾ ਮੈਂ ਵੀ ਜਿਵੇਂ ਤੁਸੀਂ ਇੱਕ ਮੰਥ ਅੱਜ tattoo ਕਰਵਾ ਕੇ ਇੱਕ ਮੰਥ ਬਾਅਦ, ਦੋ ਮੰਥ ਬਾਅਦ ਮੈਂ ਤੁਹਾਨੂੰ tattoo ਹੀਲ ਹੋਣ ਤੋਂ ਬਾਅਦ ਫੇਰ ਬੁਲਾਉਂਗਾ, ਦੇਖੂੰਗਾ ਵੀ ਉਹਦੇ ਵਿੱਚ ਵੀ ਕਿੱਥੇ ਇੱਕ ਕਲਰ ਰਹਿ ਗਿਆ ਹਨਾ, ਇੰਨੇ ਕੁ ਏਰੀਆ ਦੇ ਵਿੱਚ ਫਿਲ ਹੋ ਗਿਆ ਕਲਰ, ਇੰਨੇ ਕੁ ਏਰੀਆ ਦੇ ਵਿੱਚ ਆਹ ਵਾਲੀ ਸ਼ੇਡ ਰਹਿੰਦੀ ਆ ਹਜੇ ਹਜੇ ਵੀ।
ਸਿਟਿੰਗ ਦਾ ਮਤਲਬ ਦੱਸਿਓ ਕਿੱਦਾਂ? ਹੂੰ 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 ਹੂੰ
ਕਿਉਂਕਿ ਡਿਪੈਂਡ ਹੁੰਦਾ ਸਕਿਨ ਦੇ ਉੱਪਰ ਵੀ ਉਹ ਸਕਿਨ ਕਿੱਦਾਂ tattoo ਨੂੰ ਅਬਜ਼ੌਰਬ ਕਰਦੀ ਆ, ਆਪਣੀ ਸਕਿਨ ਲੇਅਰ ਆ ਜਿਹੜੀ ਆਪਣੀ ਇੰਕ ਨੂੰ ਕਿੱਦਾਂ ਅਬਜ਼ੌਰਬ ਕਰਦੀ ਆ ਖੁਦ ਦੇ ਵਿੱਚ।
ਹੂੰ ਹੂੰ
ਤੇ ਬੇਸਿਕ ਕੀ ਹੁੰਦਾ ਵੀ ਸਕਿਨ ਦੇ ਉੱਪਰ ਡਿਪੈਂਡ ਹੁੰਦਾ ਵੀ tattoo ਨੂੰ ਕਿੱਦਾਂ ਲੈ ਰਹੀ ਆ ਉਹ, ਕਿੱਦਾਂ ਹੀਲ ਹੋ ਰਿਹਾ।
ਕਿੱਦਾਂ ਹੀਲ ਹੋ ਰਿਹਾ।
ਕਈਆਂ ਦੇ ਹੁੰਦੀ ਆ ਹੁਣ ਸੈਂਸਿਟਿਵ ਸਕਿਨ ਹੁੰਦੀ ਆ ਵੀ ਜੀ, ਤੇ ਉੱਥੇ ਵੀ ਦੇਖਣਾ ਪੈਂਦਾ ਹੈ ਵੀ ਸਾਨੂੰ ਵੀ ਕੰਮ ਬਹੁਤ, ਮਤਲਬ ਕਈਆਂ ਦੀ ਹੁੰਦੀ ਆ ਵੀ ਰੈਡਨੈਸ ਜ਼ਿਆਦਾ ਹੋ ਜਾਂਦੀ ਆ, ਕਈ ਵਾਰ ਸਾਨੂੰ ਸਾਨੂੰ ਫਿਰ ਸਪੀਡ ਹੌਲੀ ਕਰਨੀ ਪੈਂਦੀ ਆ ਨਾ tattoo ਦੀ, ਸਵੈਲਿੰਗ ਹੋ ਜਾਂਦੀ ਆ ਉੱਥੇ, ਮਤਲਬ ਕਲਰ ਪਿਕ ਨਹੀਂ ਹੁੰਦਾ ਵਿੱਚ, ਪੈਕ ਨਹੀਂ ਹੁੰਦਾ, ਉਹ ਲੇਅਰ ਨਹੀਂ ਬਣਦੀ ਉਹਦੀ ਫਿਰ tattoo ਦੀ।
ਹੂੰ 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 ਸਵੈਲਿੰਗ ਵੀ ਹੋ ਜਾਂਦੀ ਹੈ। ਹੂੰ ਹੂੰ
ਹੁਣ ਆ ਜਾਂਦੇ ਆਪਾਂ ਪੁਆਇੰਟ ਤੇ, ਜਿੱਦਾਂ ਕਿ ਹਨਾ ਉਹਨਾਂ ਨੇ ਸਾੜ ਲਿਆ tattoo, ਉਹਦੇ ਉੱਪਰ ਫਿਰ ਸੀਟਿੰਗਾਂ ਹੁੰਦੀਆਂ ਹੁੰਦੀਆਂ। ਜਿਵੇਂ ਤੁਸੀਂ ਅੱਜ tattoo ਕਰਵਾ ਕੇ ਦੋ ਮਹੀਨੇ ਬਾਅਦ ਮੈਂ ਤੁਹਾਨੂੰ ਫੇਰ ਬੁਲਾਉਂਗਾ, ਵੀ ਦੇਖੂੰਗਾ ਉਹਦੇ ਵਿੱਚ ਵੀ ਕਿਹੜੀ ਚੀਜ਼ ਰਹਿੰਦੀ ਆ ਹਨਾ, ਵੀ ਕਿੱਥੋਂ ਕਿਹੜੀ ਚੀਜ਼ ਪੁੱਟ ਕਰਨ ਤੋਂ ਰਹਿੰਦੀ ਆ ਉਹਦੇ ਵਿੱਚ ਹਨਾ, ਕਿਹੜੀ ਕਮੀ ਪੇਸ਼ੀ ਆ, ਮੈਂ ਉਹ ਪ੍ਰੋਪਰਲੀ ਉਹਨਾਂ ਨੂੰ ਸਿਟਿੰਗਾਂ ਕਹਿ ਦਿੰਦੇ ਨੇ ਵੀ ਅੱਜ ਸਿਟਿੰਗ ਕਰਾ ਲਈ ਆ, ਨਹੀਂ ਅੱਜ ਫਰੈਸ਼ tattoo ਕਰਾ ਲਿਆ ਤੁਸੀਂ, ਇਸ ਤੋਂ ਬਾਅਦ ਇੱਕ ਸਿਟਿੰਗ ਹੋਰ ਆਉਣੀ ਆ।
ਠੀਕ ਹੈ। ਹੂੰ ਹੂੰ ਠੀਕ ਹੈ। ਅੱਜ ਤੋਂ ਦੋ, ਠੀਕ ਹੈ,
ਸਿਟਿੰਗ ਦਾ ਮਤਲਬ ਹਾਂ ਦੋ ਮਹੀਨੇ ਬਾਅਦ ਉਹ ਸਿਟਿੰਗ ਹੋ ਜਾਂਦੀ ਹੈ ਜੀ।
ਮਤਲਬ ਮਹੀਨੇ ਬਾਅਦ, ਦੋ ਮਹੀਨੇ ਬਾਅਦ ਉਹ ਸਿਟਿੰਗ ਕਹਿ ਦਿੰਦੇ ਆਪਾਂ।
ਹਾਂ, ਬਾਕੀ ਸਕਿਨ ਦੇ ਉੱਪਰ ਡਿਪੈਂਡ ਹੁੰਦਾ ਵੀ ਕਿੱਦਾਂ ਅਬਜ਼ੌਰਬ ਕਰਦੀ ਹੈ ਹਨਾ ਇੰਕ ਨੂੰ ਆਪਣੇ ਦੇ ਵਿੱਚ, ਬਾਕੀ ਮੋਸਟਲੀ ਇਹੀ ਹੁੰਦਾ ਆ।
ਹੂੰ
Then ਜੇ ਕਵਰ ਅਪ ਦੀ ਗੱਲ ਕਰੀਏ, ਕਵਰ ਅਪ ਦਾ ਕੀ ਹੁੰਦਾ ਆ, ਜਿੱਦਾਂ ਕਿ ਕਈਆਂ ਦਾ ਲਾਈਟ tattoo ਹੁੰਦਾ ਕਾਫੀ ਹਨਾ, ਤੇ ਉਹ ਤਾਂ ਅਸੀਂ ਵਾਈਟ ਵਗੈਰਾ ਇੰਕ ਨਾਲ ਵਗੈਰਾ ਪਾ ਕੇ ਹਨਾ ਉਹਨੂੰ ਵਧੀਆ ਕਵਰ ਅਪ ਕਰ ਦਿੰਦੇ ਆ।
ਹੂੰ ਹੂੰ
ਅਗਰ ਤੁਸੀਂ ਮੇਰਾ ਉਹਦੇ ਉੱਪਰ ਇੰਸਟਾਗ੍ਰਾਮ ਅਕਾਊਂਟ ਤੇ ਦੇਖੋਗੇ, ਕਾਫੀ ਮੈਂ tattoo ਕਵਰ ਅਪ ਕੀਤੇ ਹੋਏ ਨੇ, ਲਾਈਟ ਸ਼ੇਡ ਦੇ ਵਿੱਚ ਕੀਤੇ ਹੋਏ ਨੇ, ਇਹ ਨਹੀਂ ਵੀ ਡਾਰਕ ਦੇ ਵਿੱਚ ਕੀਤੇ ਹੋਏ ਨੇ।
ਹਾਂਜੀ, ਲਾਈਟ ਸ਼ੇਡ। ਹੂੰ
ਤੇ ਕਈ ਦੇ ਵਿੱਚ ਕੀ ਹੁੰਦਾ ਹੈ, ਕਈ ਕੇਸਿਸ ਦੇ ਵਿੱਚ ਹੁੰਦਾ ਆ ਵੀ tattoo ਬਹੁਤ ਜ਼ਿਆਦਾ ਡਾਰਕ ਹੁੰਦਾ ਆ ਹਨਾ, ਉੱਥੇ ਸਾਨੂੰ ਕੀ ਕਰਨਾ ਪੈਂਦਾ ਆ ਵੀ ਜਿਹੜਾ tattoo ਅਸੀਂ ਲੈ ਰਹੇ ਆ ਤੇ ਉਹ ਕਸਟਮਰ ਨੂੰ ਵੀ ਉੱਥੇ ਉਹ ਪਸੰਦ ਆਉਣਾ ਚਾਹੀਦਾ ਆ।
ਹੂੰ ਹੂੰ
ਤੇ ਮੋਸਟਲੀ ਕੀ ਕਰਦਾ ਯਾਰ, ਅਸੀਂ tattoo ਕਰਨਾ ਚਾਹੁੰਦੇ ਹੁੰਦੇ ਆ ਵੀ ਅਗਲਾ ਕਹਿੰਦਾ ਵੀ ਸਾਨੂੰ ਯਾਰ ਇਹ ਚੀਜ਼ ਸਾਨੂੰ ਕਵਰ ਅਪ ਚਾਹੀਦੀ ਆ ਹਨਾ, ਵੀ ਸਾਨੂੰ ਕੋਈ ਡਿਜ਼ਾਈਨ ਦਿਖਾਓ।
ਹੂੰ ਹੂੰ
ਅਗਰ ਅਸੀਂ ਦਿਖਾਉਂਦੇ ਆ, ਅਸੀਂ ਆਪਣੇ ਹਿਸਾਬ ਨਾਲ ਦਿਖਾਉਂਦੇ ਆ, ਅਸੀਂ ਸਾਡੇ ਐਕਸਪੀਰੀਅੰਸ ਦੇ ਹਿਸਾਬ ਨਾਲ ਦਿਖਾਉਂਦੇ ਆ tattoo ਕਲਾਇੰਟ ਨੂੰ, ਤੇ ਕਲਾਇੰਟ ਕਹਿੰਦਾ ਨਹੀਂ ਯਾਰ ਇਹ ਬਹੁਤ ਕਾਲਾ, ਮੈਨੂੰ ਕੋਈ ਡਿਜ਼ਾਈਨ ਨਹੀਂ ਪਸੰਦ।
ਹੂੰ ਹੂੰ ਹੂੰ
ਫਿਰ ਉੱਥੇ ਤੁਹਾਡੀ ਚੁਆਇਸ ਖਤਮ ਹੋ ਜਾਂਦੀ ਆ ਕਲਾਇੰਟ ਦੀ, ਜਿਹੜੀ ਮਤਲਬ ਜਿਵੇਂ ਕਹਿ ਦਈਏ ਵੀ ਤੁਹਾਡੀ ਚੁਆਇਸ ਖਤਮ ਆ ਉੱਥੇ, ਕਿਉਂਕਿ ਅਸੀਂ ਆਪਣੇ ਰਿਸਕ ਨਹੀਂ ਲੈ ਸਕਦੇ ਵੀ ਜੇ ਕੱਲ ਤੁਸੀਂ ਕਹੋ ਵੀ ਹਨਾ ਡਿਜ਼ਾਈਨ, ਜਿਵੇਂ ਤੁਸੀਂ ਕਹਿ ਦੋ ਵੀ ਸਾਡਾ ਡਿਜ਼ਾਈਨ ਸੀਗਾ, ਜਿਵੇਂ ਤੁਸੀਂ ਕਹਿ ਦੋ ਵੀ ਤੁਹਾਡਾ ਡਿਜ਼ਾਈਨ ਸੀ, ਹਾਂ ਜਿਹੜਾ ਮੈਂ ਡਿਜ਼ਾਈਨ ਕੀਤਾ ਹੈ ਉਹ ਮੈਂ ਹਾਂ ਮੈਂ ਖੁਦ ਜ਼ਿੰਮੇਵਾਰ ਆ ਉਹ ਚੀਜ਼ ਦਾ।
ਹੂੰ ਹੂੰ ਠੀਕ ਹੈ। ਹੂੰ ਹੂੰ ਵੀ ਤੁਸੀਂ ਰეკਮੈਂਡ ਕੀਤਾ ਸੀਗਾ। ਹੂੰ ਠੀਕ ਹੈ।
ਜੇ ਤੁਸੀਂ ਕਹਿ ਰਹੇ ਹੋ ਵੀ ਨਹੀਂ ਸਰ ਵੀ ਸਾਨੂੰ ਜ਼ਿਆਦਾ ਡਾਰਕ ਆ ਹਨਾ, ਥੋੜਾ ਡਾਰਕ ਆ ਇਹ tattoo, ਵੀ ਥੋੜਾ ਇਹਨੂੰ ਹੋਰ ਕੋਈ ਡਿਜ਼ਾਈਨ ਦਿਖਾਓ, ਜਾਂ ਜਿੱਦਾਂ ਕਹਿ ਦਈਏ ਵੀ ਉਹ ਉੱਥੇ ਫਿਰ ਤੁਹਾਡੀ ਜਿਵੇਂ ਚੁਆਇਸ ਕਹਿ ਦਈਏ, ਜਿਵੇਂ ਤੁਹਾਡੀ ਚੁਆਇਸ ਨਹੀਂ ਚੱਲਣੀ ਹੈਗੀ ਉੱਥੇ, ਉੱਥੇ ਸਾਡੀ ਚੁਆਇਸ ਚੱਲੂਗੀ।
ਹੂੰ ਲਾਈਟ ਕਰ ਦੋ ਵਗੈਰਾ। ਹੂੰ ਹੂੰ
ਸਾਨੂੰ ਪਤਾ ਵੀ ਉਹ ਇੰਨੇ ਏਰੀਆ ਦੇ ਵਿੱਚ ਕਿਹੜੀ ਚੀਜ਼ ਕਵਰ ਹੋ ਜਾਊਗਾ, ਉੱਥੇ ਤੁਹਾਡੀ ਚੁਆਇਸ ਖਤਮ ਹੋ ਜਾਂਦੀ ਹੈ।
ਕਵਰ ਹੋ ਜੂਗਾ। ਹੂੰ ਖਤਮ ਹੋ ਜਾਂਦੀ।
ਉੱਥੇ ਅਸੀਂ ਕਰ ਸਕਦੇ ਹਾਂ, ਅਸੀਂ ਆਪਣੇ ਅਕੋਰਡਿੰਗ ਕਰਨਾ।
ਠੀਕ ਹੈ।
ਹਾਂ ਕਿਸੇ ਮਤਲਬ ਰਿਲੇਟਡ ਹੈਗਾ tattoo ਜੇ ਕੋਈ ਕਰਨਾ ਚਾਹੁੰਦਾ ਹਨਾ, ਤੇ ਉਸ ਉਹ ਫੀਲਡ ਦੇ ਵਿੱਚ ਅਸੀਂ ਦੇਖ ਲੈਂਦੇ ਹੁੰਦੇ ਆ ਵੀ ਕੋਈ tattoo ਕੋਈ ਇਹ ਚੀਜ਼ ਨੂੰ ਕਵਰ ਅਪ ਕਰ ਸਕਦਾ ਜਿਹੜਾ ਕਲਾਇੰਟ ਚਾਹੁੰਦਾ ਆ। ਅਗਰ ਨਹੀਂ ਉਹ ਉਹਨਾਂ ਨੂੰ ਨਹੀਂ ਪਸੰਦ ਆ ਰਿਹਾ ਤਾਂ ਮੈਂ tattoo ਨਹੀਂ ਕਰਦਾ ਹੈਗਾ।
ਠੀਕ ਹੈ।
ਜੇ ਉਹਨਾਂ ਨੂੰ ਪਸੰਦ ਆ ਰਿਹਾ ਮੇਰਾ ਕੰਮ ਆ ਜਾਂ ਮੈਂ ਕਹਿ ਰਿਹਾ ਜੋ ਜਿਹੜਾ ਕੁਝ ਮੈਂ ਉਹਨਾਂ ਨੂੰ ਸਮਝਾ ਰਿਹਾ, ਅਗਰ ਉਹਨਾਂ ਦੇ ਮਤਲਬ ਥਿੰਕਿੰਗ ਦੇ ਵਿੱਚ ਹੋ ਰਿਹਾ ਉਹ ਚੀਜ਼ ਪ੍ਰੋਸੈਸ ਹੋ ਰਹੀ ਆ, ਉੱਥੇ ਡਿਜ਼ਾਈਨ ਦੀ ਤੁਸੀਂ ਕੋਈ ਇਦਾਂ ਨਹੀਂ ਕਹਿ ਸਕਦੇ ਵੀ ਮੈਨੂੰ ਇਹ ਡਿਜ਼ਾਈਨ ਨਹੀਂ ਚਾਹੀਦਾ।
ਹੂੰ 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 ਹੂੰ
ਤੇ ਦੂਜੇ ਨੰਬਰ ਤੇ ਜ਼ਿਆਦਾ ਕੇਸਿਸ ਦੇ ਵਿੱਚ ਕੀ ਹੁੰਦਾ ਆ ਵੀ ਕਲਾਇੰਟ ਕਹਿੰਦਾ ਆ ਵੀ ਸਾਨੂੰ ਇਹ tattoo ਚਾਹੀਦਾ, ਉੱਥੇ ਨਹੀਂ ਉਹ ਚੀਜ਼ ਨਹੀਂ ਹੋ ਸਕਦੀ। ਬਸ ਇਹੀ ਕਹਿਣਾ ਹੁੰਦਾ ਵੀ ਉੱਥੇ ਅਸੀਂ ਦੇਖਣਾ ਹੁੰਦਾ ਵੀ tattoo ਕਿਹੜੇ।
ਉਹੀ ਆ ਵੀ ਡਿਪੈਂਡ ਕਰਦਾ ਆਰਟਿਸਟ ਦੇ ਉੱਤੇ।
ਹਾਂਜੀ ਵੀਰੇ।
ਜਿੱਦਾਂ ਕਿ ਤੁਹਾਨੂੰ ਆਰਟਿਸਟ ਕਹਿੰਦਾ ਵਾ ਵੀ ਆਹ tattoo ਆ ਵੀ ਤੁਹਾਡੀ ਸਕਿਨ ਨੂੰ ਇਹ ਮੈਚ ਕਰਦਾ ਵਾ, ਜਾਂ ਤੁਹਾਨੂੰ ਇਹ ਇਹ ਇੰਨਾ ਏਰੀਆ ਦੇ ਵਿੱਚ ਕਵਰ ਹੁੰਦਾ ਵਾ, ਤੇ ਜਾਂ ਫਿਰ ਤੁਹਾਡੇ ਇਹ ਵਧੀਆ ਲੱਗਦਾ ਵਾ, ਜਾਂ ਕੋਈ ਉਸ ਚੀਜ਼ ਦਾ ਮੀਨਿੰਗ ਹੁੰਦਾ।
ਹਾਂਜੀ। ਹੂੰ ਇੰਨੇ ਏਰੀਆ ਦੇ ਵਿੱਚ ਕਵਰ ਅਪ ਹੋ ਜੂਗਾ। ਹੂੰ
ਕਈ ਵਾਰ ਹੁੰਦਾ ਕਿ ਨਾ ਕਸਟਮਰ ਆ ਜਾਂਦਾ, ਕਹਿੰਦਾ ਮੇਰੇ ਫਲਾਣੇ ਦਾ ਇਦਾਂ ਦਾ tattoo ਕਰੋ, ਟ੍ਰੈਂਡ ਦੇ ਹਿਸਾਬ ਨਾਲ ਸ਼ੁਰੂ ਹੋ ਜਾਂਦੇ ਨੇ।
ਹੂੰ
ਹੁਣ ਉਹ ਟ੍ਰੈਂਡ ਦੇ ਹਿਸਾਬ ਨਾਲ ਉਹਨਾਂ ਨੂੰ ਉਹ ਚੀਜ਼ ਦਾ ਮੀਨਿੰਗ ਨਹੀਂ ਪਤਾ ਹੁੰਦਾ। ਇਹ ਇਹ ਵੈਸੇ ਤਾਂ ਸ਼ੁਰੂ ਤਾਂ ਮੀਨਿੰਗ ਤੋਂ ਹੋਇਆ, ਜਿੱਦਾਂ ਕਹਿ ਦਈਏ ਇੱਕ ਵੈਸਟਰਨ ਕੰਟਰੀਆਂ ਨੇ ਜਿਨ੍ਹਾਂ ਨੇ ਉਹਨਾਂ ਦੇ ਕਲਚਰ ਸ਼ੁਰੂ ਕੀਤੇ ਸੀਗੇ ਇਹ, ਉਹ ਉਹ ਕਲਚਰ ਦੇ ਵਿੱਚ ਉਹ ਮੀਨਿੰਗ ਹੁੰਦਾ ਸੀਗਾ।
ਹਾਂਜੀ ਵੀਰੇ। ਹਾਂ ਹਾਂ ਹਾਂਜੀ ਹਾਂਜੀ ਕਲਚਰ ਸ਼ੁਰੂ ਕੀਤਾ ਸੀਗਾ।
ਉਹ ਆਪਣੇ ਇੱਕ ਕਸਬੇ ਜਾਂ ਫਿਰ ਆਪਣੇ ਸਮਾਜ ਦਾ ਇੱਕ tattoo ਬਣਾਉਂਦੇ ਹੁੰਦੇ ਸੀਗੇ, ਤਾਂ ਉਹ tattoo ਇੱਕ ਮੀਨਿੰਗ ਹੁੰਦਾ ਸੀਗਾ ਵੀ ਸਾਡੇ ਸਮਾਜ ਦੀ ਇਹ ਚੀਜ਼ ਦਰਸਾਉਂਦੀ ਹੈ ਸਾਨੂੰ। ਆਪਣੇ ਹੁਣ ਥੋੜਾ ਜਿਹਾ ਕੰਮ ਇਦਾਂ ਦਾ ਹੋ ਗਿਆ ਵੀ ਲੋਕ ਆਪਣੇ ਉਹ ਚੀਜ਼ ਨੂੰ ਦੇਖੋ ਦੇਖ ਅਲੱਗ ਚੀਜ਼ਾਂ ਕਰਵਾਉਣ ਲੱਗ ਗਏ।
ਦੇਖੋ ਦੇਖ ਕਰਵਾ ਨਹੀਂ ਕਰ।
ਕੋਈ ਕਹਿੰਦਾ ਜੀ ਫਲਾਣੇ, ਕੋਈ ਆਪਣੇ ਕਿਸੇ ਯਾਦਗਾਰ ਦੇ ਚੱਕਰ ਦੇ ਵਿੱਚ ਕਹਿ ਦਈਏ ਕਿ ਮੁਹੱਬਤ ਪੁਰਾਣੀ ਦੇ ਚੱਕਰ 'ਚ ਕਰਵਾ ਲੈਂਦੇ ਨੇ, ਕੋਈ ਫੈਮਿਲੀ ਰਿਲੇਟਿਵ ਕਰਵਾ ਲੈਂਦਾ, ਕੋਈ ਪੋਰਟਰੇਟ ਬਣਵਾਉਂਦਾ ਵਾ, ਕੋਈ ਦਾਦਾ ਦਾਦੀ ਦਾ, ਕੋਈ ਆਪਣੇ ਬੱਚੇ ਦਾ।
ਹੂੰ ਹਾਂ, ਕੋਈ ਅੱਜ ਕੱਲ ਦੇਖਦੇ ਆ ਵੀ। ਹਾਂਜੀ ਹਾਂਜੀ ਵੀਰੇ। ਇੱਥੇ ਮੈਂ ਤੁਹਾਨੂੰ ਹੋਰ ਵੀ ਇੱਕ ਗੱਲ ਕਰੋ, ਉਹ ਚੀਜ਼ ਨੂੰ ਵੀ ਤੁਸੀਂ tattoo ਨਾ ਹੀ ਬਣਾਓ।
ਉਹ ਚੀਜ਼ ਨੂੰ ਅਵੋਇਡ ਕਰੋ। ਹੂੰ
ਤੇ ਉਹਨੂੰ ਪਤਾ ਕੀ ਆ ਵੀ ਇੱਕ ਤਾਂ ਬੰਦੇ ਦਾ ਬ੍ਰੇਕ ਹਾਰਟ ਹੁੰਦਾ ਹੈ ਨਾ, ਤੇ ਉਸ ਤੋਂ ਬਾਅਦ ਕੀ ਹੈ, then cover up, ਫਿਰ ਤੁਹਾਨੂੰ ਪਤਾ ਹੀ ਆ ਉਹ ਸਕਾਰ ਰਹਿ ਜਾਂਦਾ ਸਾਰੀ ਉਮਰ ਲਈ, ਹਨਾ।
ਹੂੰ ਹੂੰ ਇਹ ਇੱਕ ਇਹ ਇੱਕ ਦੋ ਕੁ ਮਿੰਟ ਦੀ ਖੇਡ ਹੁੰਦੀ ਹੈ ਜੀ, ਜਿਹੜੀ ਆਪਾਂ ਕਿਸੇ ਦੇ ਮਗਰ ਲੱਗ ਕੇ ਕਰ ਲੈਂਦੇ ਆ, ਪਰ ਇਹ ਚੀਜ਼ਾਂ ਕਰਨੀਆਂ ਨਹੀਂ ਚਾਹੀਦੀਆਂ ਹੈਗੀਆਂ, ਕਿਉਂਕਿ ਅੱਜ ਕੱਲ੍ਹ ਦੀ ਜਨਰੇਸ਼ਨ ਆ ਜਿਹੜੀ, ਇਹ ਜਨਰੇਸ਼ਨ ਇਹ ਚੀਜ਼ਾਂ ਦੇ ਮਗਰ ਬਹੁਤ ਭੱਜ ਰਹੀ ਆ।
ਹਾਂਜੀ ਵੀਰੇ। ਬਿਲਕੁਲ ਜੀ,
ਉਹ ਚੀਜ਼ ਨੂੰ ਉਹਨਾਂ ਨੂੰ ਅਵੋਇਡ ਕਰਨਾ ਚਾਹੀਦਾ ਵਾ।
ਬਿਲਕੁਲ ਜੀ, ਬਿਲਕੁਲ।
ਤੇ ਬਾਕੀ ਵੀਰ ਨਾਲ ਜਿੰਨੀ ਵੀ ਆਪਾਂ ਜਾਣਕਾਰੀ ਸਾਂਝੀ ਕੀਤੀ ਹੈ ਬਹੁਤ ਵਧੀਆ ਲੱਗੀ। ਤੇ ਬਾਕੀ ਵੀਰ ਨਾਲ ਆਪਾਂ ਨੈਕਸਟ ਟਾਈਮ ਕਿਸੇ ਨਵੇਂ ਬਲੌਗ ਦੇ ਵਿੱਚ ਮਿਲਾਂਗੇ। ਬਾਕੀ ਠੀਕ ਹੈ ਵੀਰੇ, ਚੱਲਦੇ ਆਂ ਵੀਰੇ ਆਪਾਂ, ਧੰਨਵਾਦ ਜੀ।
ਓਕੇ, thank you ਵੀਰ ਜੀ।
ਓਕੇ ਜੀ, ਚਲੋ ਫੇਰ ਤੁਹਾਨੂੰ ਆਪਾਂ ਨੈਕਸਟ ਬਲੌਗ ਦੇ ਵਿੱਚ ਮਿਲਾਂਗੇ ਵੀਰ ਨਾਲ, ਦੇਖਦੇ ਹਾਂ ਕਿੱਦਾਂ ਦਾ tattoo ਸਾਂਝਾ ਕਰਦੇ ਨੇ ਵੀਰ ਆਪਣੇ ਨਾਲ।
ਓਕੇ ਓਕੇ, ਬਿਲਕੁਲ,
ਤੇ ਬਾਕੀ ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਓਕੇ ਜੀ, ਬਾਏ।
Thank you.